ਕੁਛ ਲੋਕ ਤੁਹਾਨੂੰ ਹਸਾ ਹਸਾ ਕੇ ਹਨਾ ਤੁਹਾਨੂੰ ਇਹ ਮਹਿਸੂਸ ਕਰਾ ਜਾਂਦੇ ਆ ਵੀ ਕਿਤੇ ਆਪਾਂ ਹੱਸਣਾ ਤਾਂ ਨਹੀਂ ਭੁੱਲ ਗਏ।
ਹੂੰ। ਜਿਵੇਂ ਆਪਾਂ ਕਹਿੰਦੇ ਵੀ ਖੁੱਲੇ ਹੱਸਣ ਨੂੰ ਤਾਂ ਲੋਕ ਕਹਿੰਦੇ ਵੀ ਇਹ ਤਾਂ ਪੇਂਡੂ ਆ, ਤੇ ਸਮਾਈਲ ਕਰਨ ਨੂੰ ਕਹਿੰਦੇ ਪੜ੍ਹਿਆ ਲਿਖਿਆ।
ਹੂੰ। ਸੋਫਿਸਟੀਕੇਟਡ। ਜਿਹੜੇ ਘਰਾਂ 'ਚ ਆਪਾਂ ਕਹਿੰਦੇ ਆ ਵੀ ਹਾਸੇ ਗੂੰਜਦੇ ਨੇ, ਉੱਚੀ ਹੱਸਦੇ ਨੇ ਲੋਕ, ਹੱਸਦਿਆਂ ਦੇ ਘਰ ਵੱਸਦੇ, ਤੇ ਆਪਾਂ ਤਾਂ ਹੱਸਣ ਨੂੰ ਹੀ ਅਨਪੜ੍ਹ ਹੋਣਾ ਸਮਝਣ ਲੱਗ ਗਏ।
ਹਾਂ, ਵਸਦੇ, ਸਹੀ ਗੱਲ ਆ। ਜਿਵੇਂ ਇੱਕ ਹੁਸਤਿੰਦਰ ਦਾ ਗੀਤ ਆਇਆ ਸੀ ਨਾ ਪਿੱਛੇ, ਜਦ ਮਰਜੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ।
ਹਾਂ।
ਜਦ ਤੁਸੀਂ ਉੱਤੇ ਨੱਚਦੇ ਹੋ, ਤੁਹਾਡਾ ਮੱਲੋ ਮੱਲੀ ਤੁਹਾਡੀ ਹਾਸੀ ਨਿਕਲ।
ਹੂੰ।
ਜਦ ਮਰਜੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ।
ਆਪਣਾ ਨਿੱਕੇ ਨਿੱਕੇ ਹੁੰਦੇ ਤੇ ਮੈਨੂੰ ਮਤਲਬ ਮੇਰਾ ਤਾਂ ਮੈਨੂੰ ਯਾਦ ਆ ਵੀ ਆਪਣੇ ਨਾ ਕੁੱਤਕ ਧਾੜੀਆਂ ਦਾ ਬਹੁਤ ਟ੍ਰੈਂਡ ਹੁੰਦਾ ਸੀ।
ਹਾਂ,
ਜੇ ਕੋਈ ਊਂ ਨਹੀਂ ਹੱਸ ਰਿਹਾ ਕਿਸੇ ਗੱਲ ਤੋਂ, ਕੁੱਤਕ ਤਾੜੀਆਂ ਕਰਦਾ ਕੋਈ ਨਾ ਕੋਈ ਜਾਣਾ, ਤੇ ਫਿਰ ਉਹ ਹੱਸ ਹੱਸ ਲੋਟ ਪੋਟ ਤੁਹਾਡਾ ਦਮ ਚੜ ਜਾਂਦਾ, ਬੁਰਾ ਹਾਲ ਹੋ ਜਾਂਦਾ ਹਨਾ।
ਉਹਦੇ ਉਹ ਕਰ ਦਿੰਦੇ ਸੀ। ਹਾਂ। ਹੂੰ।
ਕਿਸੇ ਕਿਸੇ ਦੇ ਤਾਂ ਹੁੰਦੀਆਂ ਵੀ ਬਾਹਲੀਆਂ।
ਹੂੰ।
ਹੁਣ ਕੋਈ ਉਹੋ ਜਿਹੀਆਂ ਖੇਡਾਂ ਹੀ ਨਹੀਂ ਖੇਡਦਾ।
ਕਈ ਲੋਕਾਂ ਨੂੰ ਪਰ ਅੱਜ ਦੇ ਟਾਈਮ ਤੇ ਵਹਿਮ ਹੁੰਦਾ ਵੀ ਮੈਂ ਨਾ ਹੱਸ ਕੇ ਫੋਟੋ ਨਹੀਂ ਖਿਚਾਉਣੀ ਕਿਉਂਕਿ ਮੈਂ ਸੋਹਣਾ ਨਹੀਂ ਹੱਸਦਾ, ਮੇਰੀ ਸਮਾਈਲ ਨਾ ਸੋਹਣੀ ਨਹੀਂ ਹੈਗੀ।
ਸੋਹਣਾ ਨਹੀਂ ਲੱਗਦਾ।
ਪਰ ਇਹ ਗੱਲ ਤੁਸੀਂ ਪੱਲੇ ਬੰਨ ਲਓ ਬਈ ਵੀ ਹੱਸਦਾ ਤਾਂ ਹਰ ਬੰਦਾ ਸੋਹਣਾ ਲੱਗਦਾ।
ਹੂੰ। ਸੋਹਣਾ ਲੱਗਦਾ। ਆਪਾਂ ਹੁਣ ਕੀ ਕਰਦੇ ਆ, ਕੋਈ ਗੁੱਸੇ ਹੋਇਆ ਬੈਠਾ ਉਹਨੂੰ ਹੋਰ ਖਿੱਚ ਚੜਾਉਣ ਲੱਗ ਜਾਂਦੇ ਆ, ਮਾਹੌਲ ਲਾਈਟ ਕਰਨ ਦੀ ਬਜਾਏ ਆਪ ਵੀ ਰੁੱਸ ਕੇ ਬਹਿ ਜਾਂਦੇ ਆ ਵੀ ਠੀਕ ਆ ਬਈ ਤੂੰ ਵੀ ਨਹੀਂ ਬੋਲ ਤੇ ਮੈਂ ਵੀ ਨਹੀਂ ਬੋਲ।
ਹਾਂ। ਹੂੰ। ਹੂੰ। ਹੂੰ।
ਉਦੋਂ ਹੁੰਦਾ ਸੀਗਾ ਮਨਾਊ ਕੌਣ ਵੇ।
ਫਿਰ ਉਹ ਆ ਵੀ ਆਪਾਂ ਦੋਨੇ ਰੁੱਸ ਬੈਠੇ ਤਾਂ ਮਨਾਊ ਕੌਣ। ਉਹ ਵਿਆਹ 'ਚ ਜਾ ਕੇ ਵੀ ਐਂ ਬੈਠੇ ਹੁੰਦੇ ਨੇ ਵੀ ਯਾਰ ਬਾਈ ਉਰੇ ਤਾਂ ਹੱਸ ਲਾ, ਉਹ ਤਾਂ ਜ਼ਿੰਦਗੀ 'ਚ ਜੋ ਚੱਲ ਰਿਹਾ ਚੱਲ ਹੀ ਰਿਹਾ।
ਹੂੰ। ਕਹਿੰਦੇ ਨੀ ਹੁੰਦੇ ਆ, ਰਾਜਪੁਰਾ ਬਾਈ ਨੀ ਕਹਿੰਦਾ ਹੁੰਦਾ, ਕਹਿੰਦਾ ਭੋਗ ਵਾਲਾ ਮੂੰਹ, ਭੋਗ ਦੇ ਕਾਰਡ ਵਰਗਾ ਮੂੰਹ ਲੈ ਕੇ ਵਿਆਹ ਤੇ ਬੈਠੇ ਹੁੰਦੇ ਆ।
ਭੋ ਮੂੰਹ ਵਿਆਹਾਂ 'ਚ ਜਾਂਦੇ ਆ, ਤੇ ਸਹੀ ਗੱਲ ਆ।
ਜਿਹੜਾ ਬੰਦਾ ਹੱਸਣ ਖੇਡਣ ਵਾਲੇ ਨਾਲ ਢਿੱਡ ਫਰੋਲ ਸਕਦਾ ਨਾ, ਉਹ ਬੁਚੇ ਜੇ ਮੂੰਹ ਵਾਲੇ ਨਾਲ ਤੁਸੀਂ ਫਰੋਲ ਹੀ ਨਹੀਂ ਸਕਦੇ।
ਹੂੰ। ਫਰੋਲ ਹੀ ਨਹੀਂ ਸਕਦੇ। ਹਾਂ।
ਜਿੰਨਾ ਚਿਰ ਤੁਸੀਂ ਕਿਸੇ ਨਾਲ ਹੱਸਦੇ ਨਹੀਂ, ਮੈਨੂੰ ਨਹੀਂ ਲੱਗਦਾ ਉਨਾ ਚਿਰ ਤੁਸੀਂ ਕਿਸੇ ਨਾਲ ਦੁੱਖ ਸਾਂਝਾ ਕਰ ਸਕਦੇ ਹੋ ਆਪਦਾ, ਵੀ ਤੁਹਾਡੇ ਅੰਦਰ ਕੀ ਚੱਲ ਰਿਹਾ।
ਹੂੰ। ਪਹਿਲਾਂ ਆਪਾਂ ਜਦੋਂ ਛੋਟੇ ਹੁੰਦੇ ਸੀ, ਆਪਾਂ ਨੂੰ ਸਾਰਿਆਂ ਨੂੰ ਚੁਟਕਲੇ ਯਾਦ ਹੁੰਦੇ ਸੀ ਵੀ ਕੋਈ ਬੰਦਾ ਕੁਛ ਆਪ ਤੇ ਫਿਰ ਆਪਾਂ ਉਹ ਤੇ ਹੱਸਦੇ ਵੀ ਸੀ, ਹਨਾ।
ਹਾਂ,
ਬਈ ਮੈਂ ਉਹਦੇ 10 ਮਿੰਟ ਲਾਏ, ਦਿਮਾਗ ਤੇ ਜ਼ੋਰ ਪਾਏ, ਮੈਨੂੰ ਤਾਂ ਕੋਈ ਚੁਟਕਲਾ ਹੀ ਨਹੀਂ ਯਾਦ ਆ ਰਿਹਾ।
ਚੁਟਕਲਾ ਹੀ ਨਹੀਂ ਆਉਂਦਾ।
ਵੀ ਹੁਣ ਸਾਨੂੰ ਉਹ ਚੀਜ਼ਾਂ ਹੀ ਨਹੀਂ ਪਤਾ, ਅਸੀਂ ਬੋਲੀਏ ਕੀ।
ਹੂੰ।
ਹੱਸਿਆ ਕਰੋ ਤੇ ਖੁੱਲ ਕੇ ਹੱਸਿਆ ਕਰੋ।
ਹੱਸਣਾ ਬਹੁਤ ਜ਼ਰੂਰੀ ਆ।
ਇੱਕ ਜਿਹੜਾ ਬੰਦਾ ਵੱਧ ਹੱਸਦਾ ਉਹਨੂੰ ਰੋਕਿਆ ਨਾ ਕਰੋ, ਕਿਉਂਕਿ ਇਹ ਬਹੁਤ ਵੱਡਾ ਪਾਪ ਆ।
ਹਾਂ। ਥੋੜਾ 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 ਥੋੜਾ
ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ।
ਦੁੱਖ
ਥੋੜਾ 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 ਥੋੜਾ।
ਥੋੜਾ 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 ਥੋੜਾ। ਹਾਂਜੀ ਵੀਰੇ, ਸ਼ੁਰੂ ਕਰਦੇ ਹਾਂ, ਕਰੀਏ।
ਹਾਂਜੀ ਵੀਰੇ, ਸ਼ੁਰੂ ਕਰੋ। ਹੂੰ।
ਸਤਿ ਸ੍ਰੀ ਅਕਾਲ, b Social ਦੇਖ ਰਹੇ ਹੋ ਤੁਸੀਂ, ਪ੍ਰੋਗਰਾਮ ਹੈ Gal Te Gal ਤੇ ਮੈਂ ਆ harsi.
ਤੇ ਮੈਂ ਆ ਮਨਵੀਰ, ਤੇ ਤੁਸੀਂ ਕੌਣ ਹੋ? ਤੁਸੀਂ ਸਾਨੂੰ ਕਮੈਂਟ ਸੈਕਸ਼ਨ 'ਚ ਦੱਸਿਓ।
ਅਸੀਂ ਅੱਜ ਤੁਹਾਨੂੰ ਵੀ ਲੱਗ ਰਿਹਾ ਹੋਊਗਾ ਵੀ ਖੁਸ਼-ਖੁਸ਼ ਆ, ਕਿਉਂਕਿ ਕਈ ਵਾਰੀ ਨਾ ਆਪਾਂ ਬਹੁਤ ਕਿਸੇ ਇਹੋ ਜਿਹੇ ਇਨਸਾਨ ਨੂੰ ਮਿਲਦੇ ਆ ਜਿਹੜਾ ਆਪਦੀ ਸਾਰੀ ਐਨਰਜੀ, ਆਪਦੇ ਮਤਲਬ ਸਾਰੀ ਊਰਜਾ ਸਾਨੂੰ ਦੇ ਜਾਂਦਾ ਤੇ ਸਾਨੂੰ ਵੀ ਓਨੀ ਊਰਜਾ ਨਾਲ ਭਰ ਜਾਂਦਾ ਹਨਾ।
ਹਾਂ, ਤੁਹਾਨੂੰ ਦੇ ਜਾਂਦਾ। ਹਾਂ, ਬਿਲਕੁਲ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਦੱਸਦਾ ਵੀ ਮਨਵੀਰ ਨੇ ਅੱਜ ਇੱਕ ਬਹੁਤ ਸੋਹਣੀ ਇੰਟਰਵਿਊ ਕੀਤੀ ਆ।
ਉਹ ਇੰਟਰਵਿਊ ਤੁਸੀਂ ਹੁਣ ਦੇਖ ਚੁੱਕੇ ਹੋਵੋਗੇ, ਖੈਰ ਵੀਰਵਾਰ ਨੂੰ ਦੇਖੀ ਹੋਊ, ਜੇ ਨਹੀਂ ਦੇਖੀ ਤਾਂ ਜਾ ਕੇ ਦੇਖੋ, ਹਨਾ। ਜਨਕ ਸ਼ਰਮੀਲਾ ਜੀ ਹੋਰਾਂ ਨਾਲ ਤੇਰੀ ਬਹੁਤ ਸੋਹਣੀ ਇੰਟਰਵਿਊ ਹੋਈ ਆ। ਤੇ ਨਾ ਮੈਂ ਅੱਜ ਉਹਨਾਂ ਨੂੰ ਮਿਲੀ, ਆਪਾਂ ਇੰਟਰਵਿਊ ਤੋਂ ਪਹਿਲਾਂ ਵੀ ਕਿੰਨੀਆਂ ਗੱਲਾਂ ਕੀਤੀਆਂ, ਇੰਟਰਵਿਊ ਦੌਰਾਨ ਤੂੰ ਉਹਨਾਂ ਨਾਲ ਇੰਨੀਆਂ ਗੱਲਾਂ ਕੀਤੀਆਂ ਤੇ ਮਗਰੋਂ ਵੀ, ਤੇ ਆਪਾਂ ਅੱਜ ਇੰਨਾ ਖੁੱਲ੍ਹ ਕੇ ਹੱਸੀਆਂ। ਤੇ ਅਸੀਂ ਨਾ ਉਹਨਾਂ ਨਾਲ ਗੱਲਾਂ ਕਰਨ ਤੋਂ ਬਾਅਦ ਹੀ ਸੋਚਿਆ ਵੀ ਅੱਜ ਨਾ ਥੋੜਾ ਜਿਹਾ ਖੁਸ਼ਨੁਮਾ ਮਾਹੌਲ,
ਟੌਪਿਕ ਅਸੀਂ ਹੋਰ ਸੋਚ ਕੇ ਆਏ ਸੀ ਉਹ ਤੇ ਕਰਾਂਗੇ, ਪਰ ਸਾਡਾ ਜੀ ਨਹੀਂ ਕੀਤਾ ਵੀ ਅਸੀਂ ਆਹ ਜ਼ੋਨ ਚੋਂ ਬਾਹਰ ਜਾਈਏ।
ਹਾਂ, ਜੀ ਨਹੀਂ ਕੀਤਾ ਬਾਹਰ ਜਾਈਏ। ਤੇ ਉਹੀ ਆ ਵੀ ਕੁਛ ਲੋਕ ਤੁਹਾਨੂੰ ਹਸਾ ਹਸਾ ਕੇ ਹਨਾ ਤੁਹਾਨੂੰ ਇਹ ਮਹਿਸੂਸ ਕਰਾ ਜਾਂਦੇ ਆ ਵੀ ਕਿਤੇ ਆਪਾਂ ਹੱਸਣਾ ਤਾਂ ਨਹੀਂ ਭੁੱਲ ਗਏ, ਕਿਤੇ ਆਪਾਂ ਹੁਣ ਕਿਸੇ ਦੀ ਗੱਲ ਸੁਣ ਕੇ ਸਿਰਫ ਕੱਲੀ ਫਿੱਕੀ ਸਮਾਈਲ ਕਰਕੇ ਤਾਂ ਨਹੀਂ ਆ ਜਾਂਦੇ।
ਜਿਵੇਂ ਆਪਾਂ ਕਹਿੰਦੇ ਵੀ ਖੁੱਲੇ ਹੱਸਣ ਨੂੰ ਤਾਂ ਲੋਕ ਕਹਿੰਦੇ ਵੀ ਇਹ ਤਾਂ ਪੇਂਡੂ ਆ, ਤੇ ਸਮਾਈਲ ਕਰਨ ਨੂੰ ਕਹਿੰਦੇ ਪੜ੍ਹਿਆ ਲਿਖਿਆ।
ਸੋਫਿਸਟੀਕੇਟਡ
ਹਾਂ।
ਹਨਾ। ਤਾਂ ਉਹਨੇ ਜਿਹੜੇ ਘਰਾਂ 'ਚ ਆਪਾਂ ਕਹਿੰਦੇ ਆ ਵੀ ਹਾਸੇ ਗੂੰਜਦੇ ਨੇ, ਉੱਚੀ ਹੱਸਦੇ ਨੇ ਲੋਕ, ਹੱਸਦਿਆਂ ਦੇ ਘਰ ਵੱਸਦੇ, ਤੇ ਆਪਾਂ ਤਾਂ ਹੱਸਣ ਨੂੰ ਹੀ ਅਨਪੜ੍ਹ ਹੋਣਾ ਸਮਝਣ ਲੱਗ ਗਏ।
ਹਾਂ, ਵਸਦੇ, ਸਹੀ ਗੱਲ ਆ।
ਅਸੀਂ ਮਤਲਬ ਕਿੰਨਾ ਉਹ ਚੀਜ਼ਾਂ ਨੂੰ ਐਂ ਸੋਚਣ ਲੱਗ ਗਏ ਵੀ ਕਿਸ ਤਰੀਕੇ 'ਚ ਬਹਿਣਾ, ਗੱਲ ਕਰਨੀ ਆ।
ਹਾਂ, ਜਦੋਂ ਜਿਵੇਂ ਆਪਾਂ ਹੁਣ ਹਾਸਾ ਸ਼ਬਦ ਹੀ ਆਪਦੇ ਆਪ ਚ ਇਹੋ ਜਿਹਾ, ਜਦੋਂ ਤੁਸੀਂ ਕਹਿੰਦੇ ਨਾ ਹਾਸਾ, ਤੁਹਾਡੇ ਮੂੰਹ ਤੇ ਕੁਦਰਤੀ ਹਾਸੀ ਆਉਂਦੀ ਹੈ ਨਾ, ਤੁਸੀਂ ਹੱਸਦੇ ਹੋ। ਜਿਵੇਂ ਆਪਾਂ ਗੀਤ ਗਾ, ਆਪਾਂ ਤਾਂ ਮੈਨੂੰ ਲੱਗਦਾ ਉਹੀ ਪਹਿਲਾਂ ਗਾ ਰਹੀਆਂ ਸੀ ਸ਼ੂਟ ਤੋਂ, ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ।
ਜ਼ਰੂਰ ਚਾਹੀਦਾ।
ਤੁਸੀਂ ਉਹ ਗੱਲ ਸੁਣਦੇ ਹੋ, ਤੁਹਾਨੂੰ ਲੱਗਦਾ ਵੀ ਯਾਰ ਮੈਂ ਹੱਸਾਂ। ਜਿਵੇਂ ਇੱਕ ਹੁਸਤਿੰਦਰ ਦਾ ਗੀਤ ਆਇਆ ਸੀ ਨਾ ਪਿੱਛੇ, ਜਦ ਮਰਜ਼ੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ।
ਹਾਂ।
ਜਦ ਤੁਸੀਂ ਉਹ 'ਤੇ ਨੱਚਦੇ ਹੋ, ਤੁਹਾਡਾ ਮੱਲੋ ਮੱਲੀ ਤੁਹਾਡੀ ਹਾਸੀ ਨਿਕਲਦੀ ਆ।
ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੋਣਾ ਜਿਹੜਾ ਉਹ ਗੀਤ ਸੁਣਦਾ ਜਾਂ ਫਿਰ ਜਦੋਂ ਉਹਦੇ ਤੇ ਨੱਚਦਾ ਤੇ ਉਹਦੇ ਫੇਸ ਤੇ ਇੱਕ ਵੱਡੀ ਸਾਰੀ ਸਮਾਈਲ ਨਾ ਹੋਵੇ, ਹਨਾ।
ਵੱਡੀ ਸਮਾਈਲ ਨਹੀਂ ਹੁੰਦੀ। ਹਾਂ।
ਤੁਸੀਂ ਬਹੁਤ ਖੁੱਲ੍ਹ ਕੇ ਹੱਸ ਰਹੇ ਹੁੰਦੇ ਹੋ, ਭਾਵੇਂ ਕੋਈ ਵੱਡਾ ਬੰਦਾ ਹੋਵੇ ਭਾਵੇਂ ਕੋਈ ਜਵਾਕ ਹੋਵੇ।
ਹੂੰ। ਹੂੰ।
ਮੈਨੂੰ ਲੱਗਦਾ ਉਹ ਗੀਤ ਪੀੜ੍ਹੀ, ਮਤਲਬ ਹਰੇਕ ਪੀੜ੍ਹੀ ਨੇ ਸੁਣਿਆ ਜਿਹੜਾ ਹੁਣ ਆਇਆ।
ਹਾਂ।
ਇਸ ਟਾਈਮ ਦੇ ਗੀਤ ਸਾਰੀਆਂ ਪੀੜ੍ਹੀਆਂ ਸੁਣਨ ਇਹ ਹੁੰਦਾ ਨਹੀਂ, ਬਹੁਤ ਘੱਟ ਹੁੰਦਾ, ਬਹੁਤ ਘੱਟ ਇਹੋ ਜਿਹੇ ਗੀਤ ਹੁੰਦੇ ਆ।
ਹੂੰ। ਹੂੰ।
ਉਹ ਕਿਉਂ ਸੁਣਿਆ? ਕਿਉਂਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਹਾਸੇ ਪਿੱਛੇ ਰਹਿ ਗਏ ਤੇ ਸਾਨੂੰ ਇਹੋ ਜਿਹੇ ਗੀਤ ਮਹਿਸੂਸ ਕਰਾਉਂਦੇ ਨੇ ਵੀ ਹੱਸਦੇ ਹੀ ਰਹਿੰਦੇ ਸੀ ਅਸੀਂ ਤਾਂ ਕਿਸੇ ਟਾਈਮ।
ਬਿਲਕੁਲ। ਹਾਂ। ਨਾਲੇ ਕਿੰਨੇ ਲੋਕਾਂ ਦੇ ਆਪਾਂ ਦੇਖਦੇ ਸੀ ਜੋ ਕੋਈ ਫੋਟੋ ਵੀ ਪਾਉਂਦਾ ਸੀ ਉਦੋਂ, ਉਹ ਦਿਨਾਂ ਜਦੋਂ ਗੀਤ ਟ੍ਰੈਂਡ ਵੀ ਕਰ ਰਿਹਾ ਸੀ ਜਾਂ ਚੱਲ ਰਿਹਾ ਸੀਗਾ, ਹਰ ਇੱਕ ਦੀ ਤੁਹਾਨੂੰ ਦੂਜੀ ਫੋਟੋ ਤੇ ਉਹੀ ਗੀਤ ਮਿਲਦਾ ਸੀ।
ਹੂੰ। ਹੂੰ।
ਵੀ ਜਿਵੇਂ ਲੋਕ ਦੱਸਣਾ ਚਾਹੁੰਦੇ ਹੋਣ ਵੀ ਨਹੀਂ, ਅਸੀਂ ਹਲੇ ਵੀ ਖੁਸ਼ ਹੁੰਨੇ ਆ, ਅਸੀਂ ਹਲੇ ਵੀ ਹੱਸਦੇ ਆ।
ਹਾਂ। ਹੂੰ।
ਪਰ ਆਹ ਗੱਲ ਆਪਾਂ ਨੂੰ ਮੰਨਣੀ ਪਊਗੀ ਵੀ ਆਪਾਂ ਹੁਣ ਪਹਿਲਾਂ ਜਿੰਨਾ ਨਹੀਂ ਹੱਸਦੇ, ਘੱਟ ਗਏ, ਬਹੁਤ ਘੱਟ ਗਏ।
ਨਹੀਂ ਹੱਸਦੇ।
ਇੱਕ ਤਾਂ ਮਤਲਬ ਉਹ ਜਿਵੇਂ ਸਮਾਈਲ ਵਾਲੀ ਗੱਲ ਆਏ, ਇੱਕ ਤਾਂ ਅਸੀਂ ਕਿਸੇ ਗੱਲ 'ਚ ਇੰਟਰਸਟ ਹੀ ਨਹੀਂ ਸ਼ੋਅ ਕਰਦੇ ਵੀ ਮੈਨੂੰ ਤੇਰੇ 'ਚ ਕੋਈ ਦਿਲਚਸਪੀ ਨਹੀਂ।
ਹੂੰ। <laughs> ਇੱਕ ਮੈਨੂੰ ਲੱਗਦਾ ਮਨਵੀਰ ਐਂ ਵੀ ਹੁੰਦਾ ਨਾ ਵੀ ਜਦੋਂ ਕੋਈ ਬੰਦਾ ਹਾਸੇ ਵਾਲੀ ਗੱਲ ਸੁਣਾ ਰਿਹਾ, ਮੈਂ ਬਹੁਤ ਲੋਕ ਇਹੋ ਜਿਹੇ ਦੇਖੇ ਆ, ਉਹ ਜਾਣ ਬੁੱਝ ਕੇ ਹਾਸੇ ਕੰਟਰੋਲ ਕਰਨਗੇ ਵੀ ਇਹਨੂੰ ਇੰਪੋਰਟੈਂਸ ਮਿਲ ਜੂਗੀ ਜੇ ਇਹਦੀ ਗੱਲ ਤੇ ਸਾਰੇ ਹੱਸੀ ਗਏ, ਵੀ ਮੈਂ ਥੋੜਾ ਜਿਹਾ ਐਂ ਹੋ ਕੇ ਬਹਿਣਾ ਜਾਂ ਬਹਿਨੀ ਆ, ਵੀ ਥੋੜਾ ਜਿਹਾ ਤਾਂ ਲੱਗੇ ਵੀ ਠੀਕ ਆ, ਮੈਨੂੰ ਐਡਾ ਫਰਕ ਨਹੀਂ ਪੈਂਦਾ।
ਹੂੰ। ਹਾਂ। <laughs>
ਉਹ ਭਾਈ, ਹਰ ਕੋਈ ਬੰਦਾ ਥੋੜੀ ਹਸਾਉਂਦਾ ਤੁਹਾਨੂੰ, ਤੇ ਹੱਸਣ ਦੇ ਮੌਕੇ ਤੁਹਾਡੇ ਕੋਲੇ ਬਾਰ-ਬਾਰ ਨਹੀਂ ਆਉਂਦੇ।
ਜੇ ਤੁਹਾਨੂੰ ਹਸਾਉਣਾ ਨਹੀਂ ਆਉਂਦਾ, ਹੱਸਣਾ ਤਾਂ ਆਉਂਦਾ। ਹੱਸਣਾ ਤਾਂ ਤੁਹਾਡੇ ਹੱਥ 'ਚ ਆ।
ਅੱਜ ਆਪਾਂ 11:15 ਵਜੇ ਤੋਂ ਲੈ ਕੇ ਹੁਣ ਆਪਾਂ ਮੈਨੂੰ ਲੱਗਦਾ 4:30 4:45 ਦਾ ਸਮਾਂ ਹੋ ਗਿਆ।
ਹਾਂ, 4:45 ਹੋਣ 'ਚ 5 ਮਿੰਟ ਰਹਿ ਗਏ।
ਹਾਂ, ਮਤਲਬ ਇੰਨਾ ਟਾਈਮ ਹੱਸੀਆਂ, ਹੁਣੇ ਹੁਣੇ ਆਪਾਂ ਉਹਨਾਂ ਨੂੰ ਵਿਦਾ ਕੀਤਾ ਹੈ ਨਾ, ਤੇ ਉਦੋਂ ਬਾਅਦ ਹੀ ਆਪਾਂ ਆਹ ਚੀਜ਼ ਸੋਚੀ ਵੀ ਨਹੀਂ, ਅੱਜ ਵਾਲੀ ਐਨਰਜੀ ਉੱਥੇ ਹੀ ਰਹਿਣੀ ਚਾਹੀਦੀ ਆ।
ਤੇ ਕਾਸ਼ ਸਾਰੇ ਲੋਕ ਐਂ ਖੁਸ਼ ਰਿਹਾ ਕਰਨ, ਆਪਾਂ ਵੀ, ਸਾਰੇ ਵੀ। ਪਰ ਹੁਣ ਤੈਨੂੰ ਆਪਾਂ ਕਿੰਨੇ ਵਾਰੀ ਊਂ ਵੀ ਕਹਿ ਰਹੇ ਹੁੰਦੇ ਆ, ਜੇ ਆਪਾਂ ਕਿਸੇ ਗੱਲ ਤੇ ਥੋੜਾ ਜਿਹਾ ਕਦੇ ਵੱਧ ਖੁਸ਼ ਹੋ ਲਈਏ, ਉਦੋਂ ਬਾਅਦ ਆਪਾਂ ਨਹੀਂ ਕਹਿੰਦੇ ਵੀ ਯਾਰ ਅੱਜ ਆਪਾਂ ਕਿੰਨਾ ਹੱਸੇ ਆ ਜਾਂ ਅੱਜ ਆਪਾਂ ਕਿੰਨੇ ਟਾਈਮ ਬਾਅਦ ਹੱਸੇ ਆ। ਵੀ ਹੁਣ ਸਾਨੂੰ ਇਹ ਚੀਜ਼ ਯਾਦ ਕਰਨੀ ਪੈਂਦੀ ਆ ਵੀ ਯਾਰ ਮੈਂ ਲਾਸਟ ਕਦੋਂ ਹੱਸਿਆ ਸੀ ਇੰਨਾ ਖੁੱਲ ਕੇ, ਵੀ ਸੱਚੀ ਅਸੀਂ ਹੱਸਦੇ ਨਹੀਂ ਹੈਗੇ ਉਵੇਂ।
ਆਪਾਂ ਆਪਦੇ ਜਿਵੇਂ ਆਪਦੇ ਕਿਸੇ ਨੂੰ ਮਿਲਦੇ ਆ ਹਨਾ, ਪਰਿਵਾਰ 'ਚ ਬਹਿ ਕੇ ਕੋਈ ਗੱਲ ਕਰਦੇ ਆ, ਉੱਥੇ ਵੀ ਸਾਰੇ ਮਤਲਬ ਉਹੀ ਬਣੇ ਸਵਰੇ ਜੇ ਬੈਠੇ ਰਹਿੰਦੇ ਆਂਗੇ, ਉੱਥੇ ਵੀ ਸਾਨੂੰ ਉਹ ਗੱਲਾਂ ਨਹੀਂ ਔੜਦੀਆਂ। ਅਸੀਂ ਬਾਰੀ-ਬਾਰੀ ਉਹ ਗੱਲਾਂ ਕਰਕੇ ਹੁਣ ਹੱਸਦੇ ਹੀ ਨਹੀਂ ਜਿਹੜੀਆਂ ਗੱਲਾਂ ਆਪਾਂ ਪਹਿਲਾਂ ਕਰਕੇ ਹੱਸੀ ਜਾਂਦੇ ਰਹਿੰਦੇ ਸੀ ਹਨਾ।
ਸਹੀ ਗੱਲ ਆ।
ਪਹਿਲਾਂ ਨਾ ਜਿਵੇਂ ਆਪਣੇ ਘਰਦਿਆਂ ਨੇ ਕੋਈ ਗੱਲਾਂ ਸੁਣਾਉਣੀਆਂ ਵੀ ਫਲਾਨਾ ਦਾ ਜਦੋਂ ਛੋਟਾ ਹੁੰਦਾ ਸੀ ਉਹ ਤਾਂ ਨਲੀ ਵਗਦੀ ਰਹਿੰਦੀ ਸੀ ਹਨਾ, ਇਹੋ ਜਿਹੀਆਂ ਗੱਲਾਂ ਸੁਣਾਉਣੀਆਂ। ਆਪਾਂ ਨਾ ਦੇਖ ਆਹ ਗੱਲ ਆਪਾਂ ਉਹੀ ਕਰਕੇ ਹੱਸ ਪੈਂਦੇ ਆ। ਇਹ ਕੋਈ ਗੱਲ ਥੋੜੀ ਸੀ, ਨਾ ਇਹਦੇ 'ਚ ਕੋਈ ਕਹਾਣੀ ਸੀ, ਨਾ ਇਹਨਾਂ ਗੱਲਾਂ 'ਚ ਕੋਈ ਤੰਤ ਹੁੰਦਾ ਸੀਗਾ, ਪਰ ਇਹ ਗੱਲਾਂ ਸਾਡਾ ਅੰਦਰ ਮਤਲਬ ਅਸੀਂ ਖੁਸ਼ ਕਰ ਦਿੰਦੀਆਂ ਸੀ ਹਨਾ।
ਖੁਸ਼ ਕਰ ਦਿੰਦੀਆਂ ਸੀ।
ਆਪਾਂ ਫਿਰ ਉਸ ਬੰਦੇ ਨੂੰ ਖਿਝਾਈ ਜਾਣਾ ਸਾਰਿਆਂ ਨੇ, ਜੇ ਜਿਹੜੇ ਵੀ ਜਵਾਕ ਦੀ ਗੱਲ ਹੁੰਦੀ ਹਨਾ, ਉਹਨੂੰ ਆਪਾਂ ਨਾ ਧਰਦੇ ਨਲੀ ਚੋਚਲ।
ਵੀ ਤੂੰ ਤਾਂ ਐਂ ਕਰਦਾ ਹੁੰਦਾ ਸੀ। ਹਾਂ ਹਾਂ।
ਤਾਂ ਆਹ ਗੱਲਾਂ ਹੁੰਦੀਆਂ ਸੀ। ਹੁਣ ਆਪਾਂ ਕਹਿ ਦਿੰਦੇ ਆ ਦੇਖ ਕਿਵੇਂ ਬਕਵਾਸ ਕੀਤੀ ਆ, ਇਹ ਕੋਈ ਗੱਲ ਸੀ ਕਰਨ ਵਾਲੀ।
ਮੈਨੂੰ ਸਭ ਤੋਂ ਵੱਧ ਖਿਝ ਉਹਨਾਂ ਲੋਕਾਂ ਤੇ ਚੜ੍ਹਦੀ ਆ ਜਦੋਂ ਕੋਈ ਹੱਸ ਰਿਹਾ ਹੋਵੇ, ਜਿਹੜੇ ਉਹਨੂੰ ਕਹਿੰਦੇ ਵੀ ਬੱਸ ਕਰ, ਵੀ ਹੌਲੀ ਹੱਸੋ ਜਾਂ ਇਹ 'ਚ ਤੁਹਾਡੀ ਹੱਸਣ ਵਾਲੀ ਗੱਲ ਹੀ ਨਹੀਂ।
ਹੌਲੀ ਹੱਸੋ,
ਵੀ ਬਾਈ ਜੇ ਉਹਨੂੰ ਹਾਸੀ ਆ ਰਹੀ ਆ, ਉਹਨੂੰ ਤਾਂ ਹੱਸ ਲੈਣ ਦੇ, ਤੂੰ ਨਹੀਂ ਹੱਸਣਾ ਤੂੰ ਨਾ ਹੱਸ।
ਜੇ ਤੁਸੀਂ ਜ਼ਿੰਦਗੀ ਤੋਂ ਰੁੱਸੇ ਹੋ ਉਹਨੂੰ ਤਾਂ ਆਪਦਾ ਰਾਂਝਾ ਰਾਜੀ ਕਰਨ ਦਿਓ ਭਾਈ, ਤੁਸੀਂ ਰੁੱਸੇ ਰਹੋ ਹਨਾ।
ਉਹ ਤਾਂ ਨਹੀਂ ਰੁੱਸੇ ਹੋਏ, ਹਾਂ, ਸਹੀ ਗੱਲ ਆ।
ਤੁਸੀਂ ਜ਼ਿੰਦਗੀ ਨੂੰ ਮਤਲਬ ਮੁੱਖ ਮੋੜਨ ਵਾਲੀ ਗੱਲ ਹੀ ਹੁੰਦੀ ਹੈ ਇੱਕ।
ਹੂੰ।
ਪ੍ਰਮਾਤਮਾ ਨੇ ਤੁਹਾਨੂੰ ਐਡੀ ਸੋਹਣੀ ਚੀਜ਼ ਦੇ ਕੇ ਭੇਜੀ ਹੈ, ਜਦੋਂ ਕੋਈ ਹੱਸਦਾ ਨਾ ਫੇਰ ਆਪਾਂ ਮੁੜ ਕੇ ਉੱਥੇ ਹੀ ਆਉਂਦੇ ਆ। ਅੱਜ ਜਿਹੜੀ ਗੱਲ ਸੀ, ਮੈਨੂੰ ਉਹ ਹੱਸਦੇ ਹੀ ਇੰਨੇ ਸੋਹਣੇ ਲੱਗ ਰਹੇ ਸੀ ਕਿ ਮੈਂ ਉਹਨਾਂ ਨੂੰ ਹੱਸਦਿਆਂ ਦੇਖ ਕੇ ਹੱਸ ਪੈਂਦੀ ਸੀ।
ਹਾਂ। ਹੂੰ। ਹਾਂ। ਹਾਂ,
ਮਤਲਬ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਮਨਵੀਰ ਮੈਨੂੰ ਉਹ ਕਿੰਨਾ ਸੋਹਣਾ ਲੱਗ ਰਿਹਾ ਸੀ, ਤੇ ਮੈਂ ਮੇਰੇ ਮਤਲਬ ਗੱਲਾਂ ਦੁਖਣ ਲੱਗ ਗਈਆਂ, ਮੈਂ ਆਈ ਰਹੀ ਹਾਂ ਪੂਰਾ ਟਾਈਮ, ਮੈਂ ਖੁਸ਼, ਤੇ ਮੈਨੂੰ ਐਂ ਲੱਗ ਰਿਹਾ ਸੀ ਮੈਂ ਉਹਨਾਂ ਨੂੰ ਸੁਣੀ ਜਾਵਾਂ।
ਇਹ ਹੱਸਦੇ ਕਿੰਨਾ ਸੋਹਣਾ ਨੇ। ਹਾਂ। ਨਾਲੇ ਹੱਸਣ ਦੇ ਨਾਲ harsi ਇੱਕ ਹੋਰ ਚੀਜ਼ ਆ, ਜਦੋਂ ਆਪਾਂ ਅੰਦਰੋਂ ਖੁਸ਼ ਹੋ ਕੇ ਹੱਸਦੇ ਆ ਨਾ, ਸਮਝ ਲੈ ਜੇ ਮੈਂ ਕਿਸੇ ਗੱਲ ਤੋਂ ਖੁਸ਼ ਆ ਤੇ ਮੈਂ ਹੱਸ ਰਹੀ ਆ ਜਾਂ ਤੂੰ ਆ, ਸਾਹਮਣੇ ਵਾਲਾ ਤੁਹਾਨੂੰ ਦੇਖ ਕੇ ਹੱਸ ਪੈਂਦਾ, ਉਹ ਤੁਹਾਨੂੰ ਹੱਸ ਕੇ ਹੀ ਪੁੱਛੂਗਾ ਵੀ ਕੀ ਹੋ ਗਿਆ, ਇੰਨਾ ਕਾਹਤੋਂ ਹੱਸੀ ਜਾਂਦਾ ਵੀ।
ਹਾਂ, ਆਪਾਂ ਕਈ ਵਾਰੀ ਕਹਿੰਦੇ ਨਹੀਂ ਹੁੰਦੇ ਵੀ ਮੈਨੂੰ ਵੀ ਦੱਸ ਦੋ।
ਹਾਂ, ਤਾਂ ਹਾਸਾ ਵੀ ਟਰਾਂਸਫਰ ਹੁੰਦਾ। ਜੇ ਤੁਸੀਂ ਹੱਸਦੇ ਹੋ, ਉਹ ਖੁਸ਼ੀ ਤੁਸੀਂ ਅੱਗੇ ਵੀ ਵੰਡਦੇ ਹੋ, ਤੁਹਾਨੂੰ ਦੇਖਣ ਵਾਲਾ ਵੀ ਤੁਹਾਨੂੰ ਦੇਖ ਕੇ ਹੱਸਦਾ।
ਹੂੰ ਹੂੰ ਹਾਂ, ਹੁਣ ਭਾਵੇਂ ਤਾਂ ਅੱਜ ਉਹ ਉਤਰਿਆ ਜਾਂ ਮੂੰਹ ਲੈ ਕੇ ਆ ਜਾਂਦੇ, ਆਪਾਂ ਵੀ ਮੂਹਰੇ ਉਤਰਿਆ ਜਾਂ ਮੂੰਹ ਲੈ ਕੇ ਬੈਠੇ ਰਹਿੰਦੇ, ਤੂੰ ਵੀ ਇੰਟਰਵਿਊ ਕਰ ਲੈਂਦੀ, ਕਿੱਥੇ ਉਹ ਆਪਾਂ ਨੂੰ ਵੀ ਕੁਝ ਦੇ ਗਏ ਆਪਾਂ ਉਹਨਾਂ ਬਾਰੇ ਗੱਲ ਕਰ ਰਹੇ ਹਾਂ।
ਹੂੰ। ਹਾਂ।
ਕਿੰਨੇ ਕੁ ਲੋਕ ਹੁੰਦੇ ਆ ਇਹੋ ਜਿਹੇ ਜਿਨ੍ਹਾਂ ਬਾਰੇ ਤੁਸੀਂ ਗੱਲ ਕਰਦੇ ਹੋ?
ਕਿਉਂਕਿ ਕੁਝ ਲੋਕ ਤਾਂ ਬਣ ਸਵਰ ਕੇ ਬਹਿ ਜਾਂਦੇ ਨੇ ਆ ਕੇ ਵੀ ਉਹ ਕਿਤੇ ਮੈਂ ਇਹਨੂੰ ਮਾੜੇ ਜਿਹੇ ਕੁਛ ਆਏਂ ਨਾ ਬੋਲਦਾ, ਆਏਂ ਨਾ ਕਹਿਦਾ, ਹਨਾ।
ਹਾਂ। ਹਰੇਕ ਪਾਸਿਓਂ ਨਾ ਤੁਸੀਂ ਆਪਦੇ ਆਪ ਨੂੰ ਪੂਰਾ ਐ ਪ੍ਰੋਟੈਕਟਿਵ ਰੱਖਦੇ ਹੋ। ਕੋਈ ਗੱਲ ਤਾਂ ਨਹੀਂ ਕਹਿਤੀ, ਕੁਛ ਕਹਿ ਤਾਂ ਨਹੀਂ ਦਿੱਤਾ।
ਹੂੰ
ਚਲੋ ਉਹ ਵੀ ਗੱਲ ਆਪਾਂ ਮੰਨਦੇ ਹਾਂ ਵੀ ਕੁਛ ਗੱਲਾਂ ਚੱਕੀਆਂ ਵੀ ਗਲਤ ਤਰੀਕੇ ਨਾਲ ਜਾਂਦੀਆਂ ਨੇ, ਹਨਾ।
ਹੂੰ।
ਕੁਛ ਲੋਕ ਐਂ ਹੋ ਜਾਂਦੇ ਵੀ ਇਹਨੇ ਫਲਾਨੀ ਇੰਟਰਵਿਊ 'ਚ ਐਂ ਕਹਿਤਾ ਸੀ, ਤਰੋੜ ਤੋੜ ਮਰੋੜ ਕੇ ਗੱਲਾਂ ਮੂਹਰੇ ਪੇਸ਼ ਕਰਦੀਆਂ।
ਫਾਇਦਾ ਚੱਕ ਲੈਂਦੇ ਆ। ਹੂੰ। ਪੇਸ਼ ਕਰ ਦਿੰਦੇ ਆ।
ਪਰ ਮੈਨੂੰ ਲੱਗਦਾ ਵੀ ਸਾਨੂੰ ਐਡਾ ਵੀ ਮੁੱਖ ਨਹੀਂ ਮੋੜਨਾ ਚਾਹੀਦਾ ਆਪਦੇ ਆਪੇ ਤੋਂ, ਹਨਾ, ਵੀ ਜਿਹੇ ਜਿਹੇ ਤੁਸੀਂ ਹੁੰਨੇ ਹੋ।
ਹੂੰ
ਆਪਾਂ ਕਹਿੰਦੇ ਨਹੀਂ ਹੁੰਦੇ ਕਿਸੇ ਬੰਦੇ ਦੇ ਚਿਹਰੇ ਤੇ ਪਤਾ ਹੁੰਦਾ ਵੀ ਇਹ ਸਕੂਨ 'ਚ ਆ, ਇਹ ਸੰਤੁਸ਼ਟ ਆ ਜ਼ਿੰਦਗੀ ਤੋਂ।
ਹੂੰ
ਇੱਕ ਤਾਂ ਉਹ ਖੁੱਲ੍ਹ ਕੇ ਹੱਸਦਾ, ਇੱਕ ਉਹ ਗੱਲ ਆਪਦੀ ਧੜੱਲੇ ਨਾਲ ਕਹਿੰਦਾ ਵੀ ਭਾਈ ਆਹ ਗੱਲ ਐਂ ਆ।
ਹੂੰ। ਬਿਲਕੁਲ। ਹਾਂ, ਇੱਕ ਨਾ ਮੈਨੂੰ ਇਹ ਤੋਂ ਯਾਦ ਆ ਗਈ, ਇੱਕ ਵਾਰ ਮੈਂ ਇੱਕ ਫੋਟੋ ਪਾਈ ਸੀ ਤੇ ਮੈਂ ਮਤਲਬ ਹੱਸਦੀ ਦੀ ਫੋਟੋ ਪਾਈ ਸੀ ਹਨਾ ਉਹ, ਤੇ ਮੈਂ ਉੱਥੇ ਥੱਲੇ ਲਿਖਿਆ ਸੀ, ਉਹ ਸਰਤਾਜ ਹੋਰਾਂ ਦੀਆਂ ਲਾਈਨਾਂ ਨੇ, ਕੋਈ ਦੇਖੇ ਤੁਹਾਡੇ ਵੱਲ ਜਦੋਂ ਉਹਦਾ ਗੱਲ ਕਰਨ ਨੂੰ ਜੀ ਕਰ ਪਏ, ਇਸੇ ਕਰਕੇ ਬੁੱਲਾਂ ਤੇ ਹਲਕੀ ਮੁਸਕਾਨ ਜ਼ਰੂਰੀ ਹੈ।
ਜੀ ਕਰ ਪਏ ਮੁਸਕਾਨ ਜ਼ਰੂਰੀ ਏ। ਹੂੰ
ਤਾਂ ਮਤਲਬ ਵੀ ਸੱਚੀ ਤੁਹਾਡਾ ਹੱਸਣਾ ਜ਼ਰੂਰੀ ਆ, ਤੁਹਾਡੇ ਕੰਨੀ ਕੋਈ ਝਾਕੇ ਉਹਦਾ ਜੀ ਕਰੇ ਵੀ ਯਾਰ ਮੈਂ ਇਹਦੇ ਕੋਲ ਜਾਵਾਂ, ਇਹ ਕਿਹੜੀ ਗੱਲ ਤੇ ਹੱਸਦਾ ਹਨਾ, ਵੀ ਇਹ ਮੈਨੂੰ ਵੀ ਇਹ ਗੱਲ ਪਤਾ ਲੱਗੇ, ਮੈਂ ਵੀ ਹੱਸ ਲਾਂ।
ਹੂੰ। ਹਾਂ। ਆਪਣਾ ਉਹੀ ਗੱਲ ਆ ਗਈ ਨਾ ਵੀ ਉਹਦਾ ਗੱਲ ਕਰਨ ਨੂੰ ਤਾਂ ਜੀ ਕਰੇ ਤੁਹਾਡੇ ਨਾਲ, ਜੇ ਤੁਸੀਂ ਮੂੰਹ ਉਤਰਿਆ ਬੈਠਾ ਦੂਜੇ ਬੰਦੇ ਦਾ ਗੱਲ ਕੀ ਕਰਨ ਨੂੰ ਜੀ ਕਰੂਗਾ?
ਹੂੰ। ਉਹ ਕਹੂਗਾ ਛੱਡ ਯਾਰ, ਇਹ ਤਾਂ ਪਹਿਲਾਂ ਹੀ ਆਏ ਬੈਠਾ।
ਇਹਨੂੰ ਕੀ ਬੁਲਾਉਣਾ, ਇਹ ਤਾਂ ਪਹਿਲਾਂ ਹੀ ਰੁੱਸਿਆ ਹੋਇਆ, ਹਨਾ।
ਹਾਂ।
ਆਪਾਂ ਵੀ ਉਹਨਾਂ ਲੋਕਾਂ ਕੋਲ ਹੀ ਜਾਣਾ ਪਸੰਦ ਕਰਦੇ ਆ ਨਾ ਜਿਹੜੇ ਖੁਸ਼-ਖੁਸ਼ ਹੁੰਦੇ ਆ, ਜਿੰਨਾਂ ਕੋਲ ਤੁਹਾਨੂੰ ਲੱਗੂਗਾ ਵੀ ਚੱਲ ਯਾਰ ਹੱਸ ਕੇ ਆਵਾਂਗੇ, ਗੱਲਾਂ ਸੁਣ ਕੇ ਆਵਾਂਗੇ, ਹਨਾ।
ਹੂੰ। ਵੀ ਉਹ ਤਾਂ ਖੁਸ਼ ਕਰ ਦੂ, ਹਾਂ, ਹੌਲਾ ਕਰ ਦਿੰਦੇ ਕੁਛ ਲੋਕ ਤੁਹਾਨੂੰ।
ਹਾਂ, ਤੇ ਉਹੀ ਚੀਜ਼ ਅੱਜ ਹੌਲਿਆਂ ਵਾਲੀ ਫੀਲ ਤੁਹਾਨੂੰ ਕਦੇ-ਕਦੇ ਆਉਂਦੀ ਹੁੰਦੀ ਆ।
ਹੂੰ। ਤੇ ਕਈ ਬਸ ਊਈਂ ਸਾਰਾ ਦਿਨ ਮੱਚਿਆ ਮੂੰਹ ਬਣਾ ਕੇ ਘੁੰਮੀ ਜਾਣਾ, ਮਾੜੀ ਮਾੜੀ ਗੱਲ ਤੇ ਮੂੰਹ ਬਣ ਜਾਂਦੇ ਆ।
<laughs> ਖਿਝੀ ਜਾਣਾ। ਮੈਨੂੰ ਨਾ ਲੱਗਦਾ ਹੁੰਦਾ ਵੀ ਤੁਸੀਂ ਕਈ ਵਾਰ ਕਿਸੇ ਨਾਲ ਨਾਰਾਜ਼ ਹੁੰਦੇ ਹੋ, ਕਿਸੇ ਦੀ ਨਾਰਾਜ਼ਗੀ ਕਰਕੇ ਤੁਸੀਂ ਆਪਦੀ ਜ਼ਿੰਦਗੀ ਨਾਲ ਕਿਉਂ ਰੁੱਸ ਜਾਂਦੇ ਹੋ?
ਹਾਂ। ਹੂੰ ਹੂੰ
ਤੁਸੀਂ ਆਪਦੇ ਖਾਣੇ ਪੀਣੇ ਨਾਲ ਰੁੱਸ ਜਾਂਦੇ ਹੋ, ਬਾਹਰ ਦੀਆਂ ਨਾਰਾਜ਼ਗੀਆਂ ਕਰਕੇ ਤੁਸੀਂ ਆਪਦੇ ਪਰਿਵਾਰ ਨਾਲ ਰੁੱਸ ਜਾਂਦੇ ਹੋ, ਤੁਸੀਂ ਉਹਨਾਂ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੇ, ਹਨਾ, ਜਾਂ ਪਰਿਵਾਰ ਦੀਆਂ ਨਾਰਾਜ਼ਗੀਆਂ ਕਰਕੇ ਦੋਸਤਾਂ ਨਾਲ ਰੁੱਸ ਜਾਂਦੇ ਹੋ।
ਹੂੰ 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 ਹੂੰ।
ਤੁਹਾਡੇ ਚਿਹਰੇ 'ਤੇ ਨਾਰਾਜ਼ਗੀ ਨਜ਼ਰ ਆਉਣ ਲੱਗ ਜਾਂਦੀ ਆ, ਜਿਹੜੀ ਕਿ ਨਹੀਂ ਆਉਣੀ ਚਾਹੀਦੀ।
ਬਿਲਕੁਲ। ਹੂੰ।
ਦੁਨੀਆ 'ਤੇ ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਹੁੰਦੀਆਂ ਨੇ, ਸਾਰਿਆਂ ਨਾਲ ਹੀ ਹੁੰਦੀਆਂ ਨੇ, ਕਿਸੇ ਨਾਲ ਘੱਟ ਕਿਸੇ ਨਾਲ ਵੱਧ।
ਬਿਲਕੁਲ। ਹੂੰ
ਕੋਈ ਕਹਿੰਦੇ ਹੁੰਦੇ ਆ ਮੂਹਰਲੇ ਆਪਦੀ ਜ਼ਿੰਦਗੀ ਦੇ ਮੂਹਰਲੇ ਸਮੇਂ 'ਚ ਬਹੁਤ ਜ਼ਿਆਦਾ ਤਕਲੀਫ ਸਹਿ ਲੈਂਦਾ, ਕੋਈ ਮਗਰਲੇ ਸਮੇਂ 'ਚ ਸਹਿੰਦਾ, ਕੋਈ ਵਿਚਾਲੇ ਵਾਲੇ ਸਮੇਂ 'ਚ ਸਹਿੰਦਾ।
ਹੂੰ
ਹਰੇਕ ਨੂੰ ਦੁੱਖ ਤਕਲੀਫ ਆਉਂਦੀ ਆ।
ਹੂੰ। ਫੇਜ਼ ਤਾਂ ਹਰੇਕ ਦੀ ਜ਼ਿੰਦਗੀ 'ਚ ਹੀ ਆਉਂਦੇ ਆ ਨਾ, ਚੰਗੇ ਮਾੜੇ।
ਹੁਣ ਆਪਾਂ ਇਹੋ ਜਿਹੇ ਵੀ ਬਥੇਰੇ ਲੋਕ ਦੇਖਦੇ ਆ ਜਿਹੜੇ ਹੱਸ ਕੇ ਸਭ ਕੁਛ ਲੰਘਾ ਜਾਂਦੇ ਆ, ਤੇ ਉਹ ਵੀ ਆ ਜਿਹੜੇ ਸਾਰੀ ਜ਼ਿੰਦਗੀ ਰੋ ਕੇ ਕੱਢ ਦਿੰਦੇ ਆ।
ਹੂੰ ਹੂੰ
ਉਹ ਆਪਾਂ ਵੀ ਕੁਛ ਕੁ ਚੀਜ਼ਾਂ ਆਪ ਡਿਸਾਈਡ ਕਰਨੀਆਂ ਹੁੰਦੀਆਂ ਨੇ, ਹਨਾ, ਵੀ ਆਪਾਂ ਕਿੰਨਾ ਚਾਹੁਣਾ, ਵੀ ਫਿਰ ਤੁਸੀਂ ਓਨਾ ਚਾਹੁਣਾ ਵੀ ਜਿਹਦੇ ਕੋਲ ਹਰੇਕ ਖੜਨਾ ਬਹਿਣਾ ਚਾਹਵੇ, ਕਿ ਤੁਸੀਂ ਓਨਾ ਚਾਹੁਣਾ ਜਿਹਤੋਂ ਹਰੇਕ ਅੱਕ ਜੇ ਤੇ ਕੋਈ ਮੂੰਹ ਹੀ ਨਾ ਲਾਵੇ।
ਹੂੰ ਹੂੰ। ਬਿਲਕੁਲ। ਹੂੰ।
ਇਹ ਤਾਂ ਆਪਣੇ ਤੇ ਆ ਨਾ ਚੀਜ਼ਾਂ।
ਹਾਂ।
ਜਿਵੇਂ ਇੱਕ ਉਹ ਗੱਲ ਵੀ ਹੈ ਨਾ ਵੀ ਹੱਸਦਾ ਹਰ ਬੰਦਾ ਸੋਹਣਾ ਲੱਗਦਾ। ਕਈ ਲੋਕਾਂ ਨੂੰ ਪਰ ਅੱਜ ਦੇ ਟਾਈਮ ਤੇ ਵਹਿਮ ਹੁੰਦਾ ਵੀ ਮੈਂ ਨਾ ਹੱਸ ਕੇ ਫੋਟੋ ਨਹੀਂ ਖਿਚਾਉਣੀ ਕਿਉਂਕਿ ਮੈਂ ਸੋਹਣਾ ਨਹੀਂ ਹੱਸਦਾ, ਮੇਰੀ ਸਮਾਈਲ ਨਾ ਸੋਹਣੀ ਨਹੀਂ ਹੈਗੀ।
ਹੂੰ। ਸੋਹਣਾ ਨਹੀਂ ਲੱਗਦਾ।
ਪਰ ਇਹ ਗੱਲ ਤੁਸੀਂ ਪੱਲੇ ਬੰਨ ਲਓ ਬਈ ਵੀ ਹੱਸਦਾ ਤਾਂ ਹਰ ਬੰਦਾ ਸੋਹਣਾ ਲੱਗਦਾ।
ਹੂੰ। ਸੋਹਣਾ ਲੱਗਦਾ।
ਇਹ ਤੁਸੀਂ ਹੱਸ, ਜੇ ਤੁਸੀਂ ਨਹੀਂ ਵੀ ਲੱਗਦੇ ਤੇ ਤੁਸੀਂ ਖੁਸ਼ ਹੋ, ਬਸ ਆਹੀ ਮੈਟਰ ਕਰਦਾ।
ਹੂੰ।
ਤੁਸੀਂ ਸੋਹਣੇ ਲੱਗਦੇ ਹੋ, ਨਹੀਂ ਲੱਗਦੇ, ਡਜ਼ਨਟ ਮੈਟਰ।
ਨਾਲੇ ਕਿਸੇ ਲਈ ਤੁਸੀਂ ਵਧੀਆ ਲੱਗਣੇ ਕਿਉਂ ਜ਼ਰੂਰੀ ਹੋ? ਤੁਸੀਂ ਇਸ ਲਈ ਆਪਦਾ ਮੂੰਹ ਘੁੱਟ ਲੈਂਦੇ ਹੋ ਵੀ ਕਿਉਂਕਿ ਮੈਂ ਜੀ ਫਲਾਨੇ ਨੂੰ ਵਧੀਆ ਨਹੀਂ ਲੱਗਦਾ।
ਹਾਂ, ਵੀ ਹੱਸਦਾ ਮੈਂ ਉਹਨੂੰ ਕਿਵੇਂ ਲੱਗ ਰਿਹਾ ਹੂੰ, ਮੇਰੀ ਆਹ ਪ੍ਰੋਫਾਈਲ ਠੀਕ ਆ ਰਹੀ ਹੋਊਗੀ ਕਿ ਨਹੀਂ ਆ ਰਹੀ ਹੋਊਗੀ।
ਹਾਂ। ਹਾਂ। ਹਾਂ, ਮਤਲਬ ਐਡਾ ਜ਼ਿਆਦਾ ਤੁਸੀਂ ਬਰੀਕੀਆਂ 'ਚ ਪੈ ਜਾਂਦੇ ਹੋ ਤੇ ਜਿਹੜਾ ਸਭ ਤੋਂ ਸੋਹਣਾ ਤੋਹਫਾ ਤੁਸੀਂ ਉਹਨੂੰ ਪਾਸੇ ਕਰ ਦਿੰਦੇ ਹੋ, ਕਿਉਂਕਿ ਤੁਸੀਂ ਖੁੱਲ੍ਹ ਕੇ ਨਹੀਂ ਹੱਸ ਰਹੇ।
ਹੂੰ। ਹੂੰ। ਖੁਸ਼ੀਆਂ ਵਾਲੇ ਮੌਕੇ ਹੁੰਦੇ ਨੇ, ਵਿਆਹ ਸ਼ਾਦੀਆਂ, ਜਾਂ ਕੋਈ ਬੰਦਾ ਆਪਦੇ ਘਰੇ ਕੋਈ ਪ੍ਰੋਗਰਾਮ ਰੱਖਦਾ ਵੀ ਸਾਰੇ ਇਕੱਠੇ ਹੋਵਾਂਗੇ, ਹੱਸਾਂਗੇ, ਖੇਡਾਂਗੇ। ਹੁਣ ਤਾਂ ਚਲੋ ਬਹੁਤ ਘੱਟ ਇਹ ਸੋਚ ਕੇ ਰੱਖਦਾ ਵੀ ਹੱਸਾਂਗੇ, ਖੇਡਾਂਗੇ, ਖੁਸ਼ ਹੋਵਾਂਗੇ। ਕਈ ਉੱਥੇ ਜਾ ਕੇ ਵੀ ਨਹੀਂ ਹੱਸਦੇ, ਉਹ ਵਿਆਹ 'ਚ ਜਾ ਕੇ ਵੀ ਐਂ ਬੈਠੇ ਹੁੰਦੇ ਨੇ।
ਹੂੰ। ਹੂੰ।
ਵੀ ਯਾਰ ਬਾਈ, ਉਰੇ ਤਾਂ ਹੱਸ ਲਾ, ਉਹ ਤਾਂ ਜ਼ਿੰਦਗੀ 'ਚ ਜੋ ਚੱਲ ਰਿਹਾ ਚੱਲ ਹੀ ਰਿਹਾ।
ਕਹਿੰਦੇ ਨੀ ਹੁੰਦੇ ਰਾਜਪੁਰਾ ਬਾਈ ਨੀ ਕਹਿੰਦਾ ਹੁੰਦਾ, ਕਹਿੰਦਾ ਭੋਗ ਵਾਲਾ ਮੂੰਹ, ਭੋਗ ਦੇ ਕਾਰਡ ਵਰਗਾ ਮੂੰਹ ਲੈ ਕੇ ਵਿਆਹ ਤੇ ਬੈਠੇ ਹੁੰਦੇ ਆ।
ਭੋ ਮੂੰਹ ਵਿਆਹਾਂ 'ਚ ਜਾਂਦੇ ਆ ਤੇ ਸਹੀ ਗੱਲ ਆ।
ਹਨਾ, ਵੀ ਉੱਥੇ ਜਾ ਕੇ ਵੀ ਤੁਸੀਂ ਆਪਦਾ ਮੂੰਹ ਹੀ ਐਂ ਕਰੀ ਜਾਂਦੇ ਰਹਿੰਦੇ ਵੀ ਇੱਧਰੋਂ ਕਿਤੇ ਜੌ ਲਾਈਨ ਨਾ ਵਿਗੜ ਜੇ ਮੇਰੀ ਤੇ ਮੇਰੇ ਐਂਗਲ ਨਾ ਖਰਾਬ ਹੋ ਜਾਣ, ਕਿਉਂਕਿ ਮੈਂ ਹੱਸਣਾ ਨਹੀਂ।
ਸਹੀ ਗੱਲ ਆ, ਹਾਂ। ਹੂੰ।
ਆਪਣਾ ਨਿੱਕੇ ਨਿੱਕੇ ਹੁੰਦੇ ਤੇ ਮੈਨੂੰ ਮਤਲਬ ਮੇਰਾ ਤਾਂ ਮੈਨੂੰ ਯਾਦ ਆ ਵੀ ਆਪਣੇ ਨਾ ਕੁੱਤਕ ਤਾੜੀਆਂ ਦਾ ਬਹੁਤ ਟ੍ਰੈਂਡ ਹੁੰਦਾ ਸੀ।
ਹਾਂ,
ਜੇ ਕੋਈ ਊਂ ਨਹੀਂ ਹੱਸ ਰਿਹਾ ਕਿਸੇ ਗੱਲ ਤੋਂ, ਕੁੱਤਕ ਤਾੜੀਆਂ ਕਰਦਾ ਕੋਈ ਨਾ ਕੋਈ ਜਾਣਾ, ਤੇ ਫਿਰ ਉਹ ਹੱਸ ਹੱਸ ਲੋਟ ਪੋਟ ਤੁਹਾਡਾ ਦਮ ਚੜ ਜਾਂਦਾ, ਬੁਰਾ ਹਾਲ ਹੋ ਜਾਂਦਾ ਹਨਾ।
ਉਹਦੇ ਉਹ ਕਰ ਦਿੰਦੇ ਸੀ। ਹਾਂ। ਹੂੰ।
ਕਿਸੇ ਕਿਸੇ ਦੇ ਤਾਂ ਹੁੰਦੀਆਂ ਵੀ ਬਾਹਲੀਆਂ।
ਹੂੰ।
ਹੁਣ ਕੋਈ ਉਹੋ ਜਿਹੀਆਂ ਖੇਡਾਂ ਹੀ ਨਹੀਂ ਖੇਡਦਾ ਲੈ।
ਹਾਂ, ਕੋਈ ਕੁੱਤ ਕਤਾੜੀ ਹੀ ਨਹੀਂ ਕਰਦਾ।
ਕੁੱਤਕ ਤਾੜੀਆਂ ਵਾਲੀ ਵੀ ਖੇਡ ਹੁੰਦੀ ਸੀ, ਕਿਸੇ ਦੇ ਪੈਰਾਂ ਤੇ ਛੇੜ ਕੇ ਭੱਜ ਗਏ, ਕਿਸੇ ਨੂੰ ਕਿਵੇਂ, ਕਿਸੇ ਨੂੰ ਤਾਂ ਸਾਰੇ ਹੀ ਮਗਰ ਪੈ ਗਏ, ਕਿਸੇ ਦੇ ਤਾਂ ਉਹਦੇ ਉਹਨੇ ਨਾਲ ਸਾਰੇ ਵੀ ਉਨੇ ਹੀ ਦੰਦ ਕੱਢਦੇ ਸੀ ਤੇ ਦੂਜਾ ਬੰਦਾ ਵੀ।
ਬਿਲਕੁਲ। ਹਾਂ। ਹੂੰ। ਹਾਂ। ਮੈਂ ਨਾ ਹੁਣ ਆਪਣੇ ਵਿਆਹ ਸੀਗਾ ਤੇ ਤੈਨੂੰ ਤਾਂ ਪਤਾ, ਤੂੰ ਵੀ ਸੀ ਹਨਾ ਉੱਥੇ।
ਹੂੰ। ਹੂੰ।
ਇੱਕ ਮੇਰੇ ਵੀਰੇ ਨੇ ਕਿਹਾ ਵੀ ਚਲੋ ਕੋਈ ਚੁਟਕਲਾ ਸੁਣਾਓ। ਪਹਿਲਾਂ ਆਪਾਂ ਜਦੋਂ ਛੋਟੇ ਹੁੰਦੇ ਸੀ, ਆਪਾਂ ਨੂੰ ਸਾਰਿਆਂ ਨੂੰ ਚੁਟਕਲੇ ਯਾਦ ਹੁੰਦੇ ਸੀ ਵੀ ਕੋਈ ਬੰਦਾ ਕੁਛ ਆਪ ਤੇ ਫਿਰ ਆਪਾਂ ਉਹ ਤੇ ਹੱਸਦੇ ਵੀ ਸੀ ਹਨਾ।
<laughs> ਹਾਂ।
ਬਈ ਮੈਂ ਉੱਥੇ 10 ਮਿੰਟ ਲਾਏ, ਦਿਮਾਗ ਤੇ ਜ਼ੋਰ ਪਾਏ, ਮੈਨੂੰ ਤਾਂ ਕੋਈ ਚੁਟਕਲਾ ਹੀ ਨਹੀਂ ਯਾਦ ਆ ਰਿਹਾ।
ਚੁਟਕਲਾ ਹੀ ਨਹੀਂ ਆਉਂਦਾ।
ਵੀ ਹੁਣ ਸਾਨੂੰ ਉਹ ਚੀਜ਼ਾਂ ਹੀ ਨਹੀਂ ਪਤਾ, ਅਸੀਂ ਬੋਲੀਏ ਕੀ।
ਹੂੰ।
ਇੱਕ ਟਾਈਮ ਤੇ ਅਸੀਂ ਕਿਸੇ ਨੂੰ ਹਸਾਉਣ ਲਈ ਵੀ ਤਿਆਰੀ ਕਰਕੇ ਜਾਂਦੇ ਸੀ ਸਕੂਲ 'ਚ ਵੀ ਮੈਂ ਕਲਾਸ 'ਚ ਨਾ ਅੱਜ ਆਹ ਚੁਟਕਲਾ ਸੁਣਾਊਂਗਾ ਤੇ ਮੇਰੇ ਚੁਟਕਲੇ ਤੇ ਵੱਧ ਤੋਂ ਵੱਧ ਬੱਚੇ ਹੱਸਣੇ ਚਾਹੀਦੇ ਨੇ।
ਕਰਕੇ ਜਾਂਦੇ ਸੀ। ਹੂੰ। ਸੁਣਾਊ। <laughs>
ਪਰ ਹੁਣ ਕਿਸੇ ਨੂੰ ਚੁਟਕਲਾ ਹੀ ਨਹੀਂ ਆਉਂਦਾ, ਜਵਾਕਾਂ ਨੂੰ ਤਾਂ ਜਮੀ ਨਹੀਂ ਆਉਂਦਾ ਹੋਣਾ। ਆਪਾਂ ਨੂੰ ਤਾਂ ਫੇਰ ਵੀ ਕੋਈ ਪੁਰਾਣਾ ਇੱਕ ਅੱਧਾ ਯਾਦ ਹੋਊਗਾ, ਹੁਣ ਵਾਲਿਆਂ ਨੂੰ ਤਾਂ ਜਮੀ ਨਹੀਂ।
ਹੂੰ। ਯਾਦ ਹੋਊਗਾ। ਦੇਖ, ਤੈਨੂੰ ਵੀ ਯਾਦ ਹੋਊਗਾ ਜਦੋਂ ਆਪਾਂ ਨਿੱਕੇ ਹੁੰਦੇ ਨਾ, ਸੱਤ ਵਾਲੀਆਂ ਖਬਰਾਂ ਆਉਂਦੀਆਂ।
ਹੂੰ।
ਸੱਤ ਵਾਲੀਆਂ ਖਬਰਾਂ ਤੋਂ ਬਾਅਦ ਆਉਂਦਾ ਹੁੰਦਾ ਸੀ ਲਿਸ਼ਕਾਰਾ।
ਹੂੰ।
ਲਿਸ਼ਕਾਰੇ 'ਚ ਸੰਤੇ ਬੰਤੇ ਦੀ ਉਹ ਆਉਂਦੀ ਹੁੰਦੀ ਛੋਟੇ ਛੋਟੇ ਕਲਿੱਪ ਜੇ ਹਨਾ ਆਉਂਦੇ ਵਿੱਚ, ਉਹਨੂੰ ਚੁਟਕਲੇ ਸੁਣਾਉਂਦੇ ਉਹ।
ਕਾਮੇਡੀ, ਹਾਂ ਹਾਂ ਹਾਂ। ਹੂੰ।
ਆਪਾਂ ਉਹ ਚੁਟਕਲੇ ਸੁਣ ਕੇ ਮੈਂ ਯਾਦ ਕਰਦੀ ਦਵਾ ਦਵ ਵੀ ਕੱਲ ਨੂੰ ਇੱਕ ਤਾਂ ਮੈਨੂੰ ਯਾਦ ਹੋਣਾ ਚਾਹੀਦਾ, ਮੈਂ ਸਕੂਲ ਜਾ ਕੇ ਸੁਣਾਉਂਗੀ।
ਹਾਂ। ਹੂੰ।
ਉਹਦੇ 'ਚ ਨਾ ਇੱਕ ਗੱਲ ਹੋਈ ਸੀਗੀ, ਮੈਨੂੰ ਹੁਣ ਹੀ ਯਾਦ ਆ ਗਈ ਖੈਰ।
ਹਾਂ।
ਕਹਿੰਦੇ ਵੀ ਕੁਛ ਲੋਕ ਨਾ ਗੁੱਸੇ ਦੇ ਖਾਧੇ ਪਏ ਹੁੰਦੇ ਆ, ਮਤਲਬ ਉਹ ਸਾਰੀ ਉਮਰ ਉਹਨਾਂ ਦਾ ਸਰੀਰ ਨੂੰ ਘੁਣ ਵਾਂਗੂ ਖਾਈ ਜਾਂਦਾ ਰਹਿੰਦਾ ਗੁੱਸਾ, ਕੁਛ ਡੁੱਲ ਗਿਆ ਉਹ 'ਤੇ ਵੀ ਗੁੱਸਾ।
ਹੂੰ। ਹੂੰ। ਹੂੰ।
ਤੁਸੀਂ ਉੱਥੇ ਇਹ ਵੀ ਕਹਿ ਕੇ ਸਾਰ ਸਕਦੇ ਹੋ ਵੀ ਭਾਈ ਚੱਲ ਵਸਦੇ ਘਰਾਂ 'ਚ ਡੁੱਲਦੇ ਵਿਗੜਦੇ ਵੀ ਹੁੰਦੇ ਆ, ਹਨਾ, ਬਣਦੀਆਂ ਵੀ ਹੁੰਦੀਆਂ ਚੀਜ਼ਾਂ, ਖਰਾਬ ਵੀ ਹੁੰਦੀਆਂ ਹੁੰਦੀਆਂ।
ਹਾਂ, ਡੁੱਲਦਾ ਹੀ ਹੁੰਦਾ, ਸਹੀ ਗੱਲ ਆ। ਹੂੰ।
ਉਹ ਨਿੱਕੀ ਨਿੱਕੀ ਗੱਲ ਤੇ ਖਿਝੀ ਜਾਣਾ, ਫਿਰ ਉਹ ਤੁਹਾਡਾ ਗੁੱਸਾ ਬਣ ਜਾਂਦਾ, ਹਨਾ।
ਹੂੰ।
ਜਦੋਂ ਮੈਂ ਛੋਟੀ ਹੁੰਦੀ ਨਾ, ਤੇ ਜੇ ਮੈਨੂੰ ਕਈ ਵਾਰ ਕਿਸੇ ਚੀਜ਼ ਤੇ ਗੁੱਸਾ ਆਉਣਾ, ਤੇ ਡੈਡੀ ਨੇ ਉਹ ਚੀਜ਼ ਯਾਦ ਕਰ ਰੱਖੀ ਸੀ।
ਹੂੰ।
ਉਹਨਾਂ ਨੇ ਕਹਿਣਾ ਵੀ ਗੁੱਸਾ ਨਹੀਂ ਕਰੀਦਾ, ਗੁੱਸਾ ਬੰਦੇ ਨੂੰ ਖਾ ਜਾਂਦਾ ਹੈ, ਜਿਵੇਂ ਬਿੱਲੀ ਚੂਹੇ ਨੂੰ ਖਾ ਜਾਂਦੀ ਹੈ।
<laughs> ਹਾਂ। <laughs> ਹਾਂ।
ਹੁਣ ਇਹ 'ਚ ਹੱਸਣ ਵਾਲਾ ਕੁਛ ਨਹੀਂ ਸੀ, ਪਰ ਇੱਕ ਤਰੀਕਾ ਸੀ ਕਹਿਣ ਦਾ, ਕਿਉਂਕਿ ਮੈਂ ਇਹ ਸੰਤੇ ਬੰਤੇ ਦੇ ਮੂੰਹੋਂ ਸੁਣਿਆ ਹੋਇਆ ਸੀ।
ਹਾਂ। ਹੂੰ।
ਮੈਨੂੰ ਉਹ ਸਾਰਾ ਵਿਜ਼ਨ ਮੇਰੇ ਦਿਮਾਗ 'ਚ ਵਿਜ਼ੂਅਲਾਈਜ਼ ਹੋਣ ਲੱਗ ਜਾਂਦਾ ਵੀ ਉਹ ਐਂ ਕਹਿੰਦੇ ਆ, ਤੇ ਮੈਂ ਇੰਨਾ ਖੁੱਲ੍ਹ ਕੇ ਹੱਸਦੀ, ਸਾਰਾ ਗੁੱਸਾ ਭੁੱਲ ਜਾਂਦੀ।
ਹੂੰ। ਹੂੰ। ਹਾਂ।
ਆਪਾਂ ਹੁਣ ਕੀ ਕਰਦੇ ਆ, ਕੋਈ ਗੁੱਸੇ ਹੋਇਆ ਬੈਠਾ, ਉਹਨੂੰ ਹੋਰ ਖਿੱਚ ਚੜਾਉਣ ਲੱਗ ਜਾਂਦੇ ਆ, ਮਾਹੌਲ ਲਾਈਟ ਕਰਨ ਦੀ ਬਜਾਏ ਆਪ ਵੀ ਰੁੱਸ ਕੇ ਬਹਿ ਜਾਂਦੇ ਆ ਵੀ ਠੀਕ ਆ ਬਈ, ਤੂੰ ਵੀ ਨਹੀਂ ਬੋਲ ਤੇ ਮੈਂ ਵੀ ਨਹੀਂ ਬੋਲ।
ਹਾਂ। ਹੂੰ। ਹੂੰ। ਹੂੰ।
ਉਦੋਂ ਹੁੰਦਾ ਸੀਗਾ ਮਨਾਊ ਕੌਣ ਵੇ।
ਫਿਰ ਉਹ ਆ ਵੀ ਆਪਾਂ ਦੋਨੇ ਰੁੱਸ ਬੈਠੇ ਤਾਂ ਮਨਾਊ ਕੌਣ?
ਗੱਲ ਉਹੀ ਆ ਵੀ ਇੱਕ ਬੰਦੇ ਨੂੰ ਤਾਂ ਘੱਟੋ ਘੱਟ ਹਸਾਉਣਾ ਆਉਂਦਾ ਹੋਵੇ, ਇੱਕ ਬੰਦੇ ਨੂੰ ਤਾਂ ਘੱਟੋ ਘੱਟ ਉਹ ਚੀਜ਼ਾਂ ਪਕਾਉਣੀਆਂ ਆਉਂਦੀਆਂ ਹੋਣ ਵੀ ਕੁਛ ਵੀ ਬੋਲੀ ਜਾ ਰਿਹਾ ਤੇ ਸਾਰਾ ਘਰ ਉਹਦੇ ਆਲੇ ਦੁਆਲੇ ਖੁਸ਼ ਆ।
ਹਾਂ, ਸਹੀ ਗੱਲ ਆ। ਹੂੰ। ਜਿਵੇਂ ਦੇਖ, ਚਾਰ ਲੋਕ ਹੋ ਤੁਸੀਂ ਇਕੱਠੇ, ਕੋਈ ਚਾਰ ਜਣੇ ਬੈਠੇ ਹੋ ਨਾ, ਲੋਕਾਂ ਨੇ ਕਿਸੇ ਦੇ ਨਾਲ ਹੀ ਹੱਸਦੇ ਹੋ। ਦੇਖ, ਪਹਿਲੀ ਗੱਲ ਤਾਂ ਹੁਣ ਇਕੱਲੇ ਤਾਂ ਆਪਾਂ ਹੈ ਨੀ ਗੇ ਵੀ ਬੰਦਾ ਇਕੱਲਾ ਹੀ ਖੁਸ਼ ਹੁੰਦਾ ਫਿਰ। ਚਲੋ ਕਈ ਗੱਲਾਂ ਤੇ ਤੁਸੀਂ ਹੁੰਨੇ ਹੋ ਯਾਦ ਕਰਕੇ ਵੀ ਤਾਂ ਹੱਸਦੇ ਹੋ ਜਿਹੜੀਆਂ ਕਿਸੇ ਦੇ ਨਾਲ ਹੋਈਆਂ ਹੋਣਗੀਆਂ ਨਾ, ਵੀ ਯਾਰ ਆਹ ਸਾਡੇ ਨਾਲ ਹੋਇਆ ਸੀਗਾ।
ਕੁਛ ਗੱਲਾਂ ਯਾਦ ਕਰਕੇ ਇਕੱਲੇ ਵੀ ਹੱਸਦੇ ਆ। ਹੂੰ।
ਪਰ ਅੱਜ ਕੱਲ੍ਹ ਕੀ ਹੋ ਰਿਹਾ, ਜੇ ਚਾਰ ਬੰਦੇ ਇਕੱਠੇ ਹੁੰਦੇ ਨੇ, ਉਹ ਤਾਂ ਪਹਿਲੀ ਗੱਲ ਫਿਰ ਉਹੀ ਗੱਲ ਫੋਨਾਂ ਤੇ ਆ ਜਾਂਦੀ ਆ, ਉਹ ਫੋਨ ਚਲਾਉਂਦੇ ਰਹਿੰਦੇ ਨੇ ਹਨਾ, ਉਹਨਾਂ ਕੋਲ ਕੋਈ ਗੱਲ ਹੁੰਦੀ ਨਹੀਂ, ਉਹ ਗਾਹਾਂ ਯਾਦ ਕੀ ਕਰਨਗੇ ਵੀ ਯਾਰ ਜਦੋਂ ਆਪਾਂ ਉੱਥੇ ਮਿਲੇ ਸੀ ਤੈਨੂੰ ਯਾਦ ਆ ਗੱਲ ਹੋਈ ਸੀ।
ਹਾਂ।
ਗੱਲ ਤਾਂ ਤਾਂ ਯਾਦ ਕਰਨਗੇ ਨਾ ਜੇ ਕੋਈ ਗੱਲ ਕੀਤੀ ਹੋਵੇ। ਬੰਦਿਆਂ ਤੋਂ ਤਾਂ ਹੁਣ ਬੰਦਾ ਭੱਜਣ ਲੱਗ ਗਿਆ ਵੀ ਦੇਖ ਮੈਨੂੰ ਕਿਸੇ ਕੋਲ ਬਹਿਣਾ ਖੜਨਾ ਨਾ ਪੈ ਜੇ, ਕਿਸੇ ਨਾਲ ਮੈਨੂੰ ਗੱਲ ਨਾ ਕਰਨੀ ਪੈ ਜੇ ਹਨਾ।
ਹਾਂ।
ਹੁਣ ਧਰਤੀ ਤੇ ਆਏ ਆ, ਜੇ ਪ੍ਰਮਾਤਮਾ ਨੇ ਸਾਰਾ ਇੱਕ ਖੇਡ ਬਣਾਈ ਆ ਵੀ ਇੱਥੇ ਲੋਕ ਭੇਜੇ ਨੇ, ਉਹ ਮਿਲ ਵਰਤਣ ਨੂੰ ਹੀ ਭੇਜੇ ਨੇ, ਉਹਨਾਂ ਨਾਲ ਆਪਾਂ ਹੱਸੀਏ ਖੇਡੀਏ, ਦੁੱਖ ਸੁੱਖ 'ਚ ਵੀ ਉਹਨਾਂ ਦੇ ਸਾਥ ਦਈਏ।
ਹੂੰ। ਹੂੰ।
ਇਕੱਲੇ ਇਕੱਲੇ ਉਹ ਕਰਕੇ ਆਪਦੇ ਆਪ 'ਚ ਹੀ ਬਿਜ਼ੀ ਰਹਿ ਕੇ ਅਸੀਂ ਕਿੱਥੇ ਜਾਵਾਂਗੇ?
ਹੂੰ। ਤੈਨੂੰ ਪਤਾ, ਮੈਂ ਤੈਨੂੰ ਦੱਸੀ ਵੀ ਸੀ ਆਹ ਗੱਲ, ਮੈਨੂੰ ਨਾ ਹੁਣ ਵੀ ਉਹ ਗੱਲ ਯਾਦ ਆ ਗਈ। ਮੈਂ ਨਾ ਐਤਕੀ ਘਰੇ ਸੋਚੀ ਜਾਂਦੀ ਸੀ, ਮੈਂ ਕਿਹਾ ਜਦੋਂ ਆਪਾਂ ਆਪਦੀਆਂ ਮਾਵਾਂ ਨੂੰ ਮਾਵਾਂ ਵਾਂਗੂ ਨਾ ਦੇਖ ਕੇ ਕੁੜੀਆਂ ਵਾਂਗੂ ਦੇਖਦੀ ਆ ਨਾ, ਵੀ ਇਹ ਵੀ ਤਾਂ ਐਂ ਜੇ ਹੋਣਗੀਆਂ, ਸਾਡੇ ਵਾਂਗੂ ਐਂ ਗੱਲ ਕਰਦੀਆਂ ਹੋਣਗੀਆਂ, ਹਨਾ।
ਹੂੰ। ਹੂੰ। ਹੂੰ।
ਇੱਕ ਤੁਹਾਡੇ 'ਚ ਹੁੰਦੀ ਆ ਨਾ ਜਦੋਂ ਤੁਸੀਂ ਕੁੜੀਆਂ ਵਾਂਗੂ ਚੀਜ਼ਾਂ ਕਰਦੇ ਹੋ।
ਹਾਂ।
ਤੇ ਮੈਂ ਨਾ ਐਤਕੀ ਮੰਮੀ ਦਾ ਹੱਸਣਾ ਨੋਟ ਕੀਤਾ ਘਰੇ। ਮੈਂ ਜਦੋਂ ਮੇਰੀ ਮਾਂ ਹੱਸਿਆ ਕਰੇ ਨਾ, ਮੈਨੂੰ ਲੱਗਿਆ ਕਰੇ ਵੀ ਇਹ ਉਹ ਕੁੜੀ ਹੱਸ ਰਹੀ ਆ, ਜਿਹੜੀ ਇਹ ਇੱਕ ਇਹ ਆਪ ਆਪਦੇ ਆਪ 'ਚ ਇੱਕ ਕਿਰਦਾਰ ਆ ਜਿਹੜਾ ਉਹ ਹੱਸ ਰਿਹਾ, ਮੇਰੀ ਮਾਂ ਨਹੀਂ।
ਹਾਂ। ਹੂੰ
ਕਿਸੇ ਗੱਲ ਤੇ, ਜਿਵੇਂ ਮੇਰੀ ਕੋਈ ਚਾਚੀ ਤਾਈ ਦੀ ਗੱਲ ਆ ਜਾਂ ਮੇਰੇ ਮੰਮੀ ਡੈਡੀ ਆਪਸ 'ਚ ਕੋਈ ਗੱਲ ਕਰੀ ਜਾਂਦੇ ਆ ਤੇ ਉਹਨਾਂ ਦਾ ਹੱਸਣਾ।
ਹੂੰ ਹੂੰ <laughs>
ਤੇਰੀ ਉਹ ਬੋਤੇ ਵਾਲੀ ਗੱਲ ਮੈਂ ਤੈਨੂੰ ਦੱਸੀ ਹੈ ਨਾ, ਤੂੰ ਕਿਹਾ ਵੀ ਜੇ ਹੁਣ ਕਾਰਾਂ ਨੇ, ਹੁਣ ਜੇ ਆਪਾਂ ਕਹੀਏ ਵੀ ਬੋਤੇ ਤੇ ਜਾਵਾਂਗੇ ਤਾਂ ਪੋਸੀਬਲ ਨਹੀਂ ਹੈਗਾ।
ਹਾਂ, ਇਹ ਤਾਂ ਪੋਸੀਬਲ ਨਹੀਂ। ਹਾਂ
ਤੇ ਮੰਮੀ ਰੋਟੀ ਖਾਂਦੇ ਖਾਂਦੇ ਥਾਂਏ ਬੁਰਕੀ ਧਰ ਕੇ ਹੱਸਣ ਲੱਗ ਗਏ ਹਨਾ।
ਹਾਂ,
ਹੁਣ ਉੱਥੇ ਕੋਈ ਬੰਦਾ ਇਹ ਵੀ ਕਹਿ ਸਕਦਾ ਵੀ ਲੈ ਇਹਦੇ 'ਚ ਹੱਸਣ ਵਾਲੀ ਕੀ ਗੱਲ ਸੀ।
ਕਹਿੰਦੇ ਹੀ ਆ ਲੋਕ, ਹੁਣ ਕਹਿੰਦੇ ਵੀ ਲੈ ਇਹ 'ਚ ਦੰਦ ਕੱਢ ਲਏ, ਇਹ 'ਚ ਵੀ ਯਾਰ ਜਿਹਨੇ ਕੱਢ ਲਏ ਉਹਨੂੰ ਕੋਈ ਦਿੱਕਤ ਨਹੀਂ, ਤੈਨੂੰ ਕੀ ਹੋ ਰਿਹਾ?
ਹਾਂ, ਤੇ ਮੇਰੀ ਮਾਂ ਹੱਸਦੀ ਹੱਸਦੀ ਇਕੱਠੀ ਹੋ ਗਈ, ਉਹ ਇੰਨਾ ਹੱਸੀ ਵੀ ਉਹਨੂੰ ਉਸ ਚੀਜ਼ 'ਚ ਕਹਿੰਦੀ ਦੇਖੀ ਮਨਵੀਰ ਨੇ ਕਿੰਨਾ ਸੋਹਣਾ ਕਹਿਤਾ ਇੱਕੇ ਦਮ ਜੇ ਵੀ ਜੇ ਹੁਣ ਗੱਡੀਆਂ ਨੇ ਤੁਸੀਂ ਬੋਤੇ ਤੇ ਥੋੜੀ ਜਾਓਗੇ।
ਹੂੰ ਹੂੰ <laughs> ਹਾਂ ਹਾਂ,
ਤਾਂ ਆਪਾਂ ਗੱਲ ਭਾਲਣੀ ਵੀ ਹੁੰਦੀ ਆ, ਤੁਹਾਡੇ 'ਚ ਹੱਸਣ ਵਾਲਾ ਇੱਕੋ ਐਲੀਮੈਂਟ ਵੀ ਤਾਂ ਹੋਵੇ।
ਹੋਣਾ ਚਾਹੀਦਾ।
ਤੁਸੀਂ ਕਹੋ ਮੈਨੂੰ ਤਾਂ ਹਾਸਾ ਨਹੀਂ ਆਉਂਦਾ, ਤੁਸੀਂ ਬਈ ਥੋੜਾ ਜਿਹਾ ਆਪਦੇ ਆਪ ਨੂੰ ਢਿੱਲਾ ਤਾਂ ਛੱਡ ਕੇ ਦੇਖੋ ਹੱਸਣ ਦੀ।
ਹੂੰ। ਈਜ਼ੀ ਥੋੜਾ ਜਿਹਾ।
ਹਾਂ, ਤੁਸੀਂ ਆਪ ਹੀ ਦੇਖੋਗੇ ਵੀ ਆਪਾਂ ਆਪਸ 'ਚ ਨਹੀਂ ਕਿੰਨੀਆਂ ਗੱਲਾਂ ਤੇ ਉਹੀ ਹੱਸੀਆਂ ਨਹੀਂ ਰਹਿੰਦੀਆਂ, ਬਾਅਦ 'ਚ ਆਪਾਂ ਸੋਚਦੀਆਂ ਗੱਲ ਨਹੀਂ ਸੀਗੀ ਹਨਾ।
ਹੂੰ। ਵੀ ਇਹ ਤਾਂ ਕੋਈ ਹੱਸਣ ਵਾਲੀ ਗੱਲ ਹੀ ਨਹੀਂ ਸੀ। ਹਾਂ।
ਜਿਵੇਂ ਅੱਜ ਵੀ ਤੂੰ ਕਹਿੰਦੀ ਸੀ ਇਕੱਲੇ ਹੱਸਦੇ, ਅੱਜ ਮੈਂ ਬੱਸ 'ਚ ਜਦੋਂ ਏਅਰਪੋਰਟ ਰੋਡ ਤੋਂ ਬੱਸ ਮੁੜ ਗਈ, ਮੈਨੂੰ ਤੂੰ ਯਾਦ ਆ ਗਈ।
ਹੂੰ ਹੂੰ। <laughs>
ਭਲਾ ਕਿਉਂ?
ਉਹ ਤੈਨੂੰ ਮੈਂ ਗੱਲ ਦੱਸੀ ਸੀ।
ਇਹ ਵੱਧ ਸਿਆਣੀ ਬਣ ਗਈ ਥੋੜੀ ਜੀ।
<laughs> ਹਾਂ।
ਇਹ ਕਹਿੰਦੀ ਵੀ ਆਪਾਂ ਹੁਣ 43 ਨਹੀਂ ਉਤਰਿਆ ਕਰਦੇ, ਆਪਾਂ ਏਅਰਪੋਰਟ ਰੋਡ ਤੇ ਉਤਰਿਆ ਕਰਾਂਗੇ,
<laughs> ਤੇ ਉੱਥੋਂ ਕੋਈ ਕੈਬ ਹੀ ਉਹ ਲੈ ਕੇ ਛੇਤੀ ਘਰੇ ਪਹੁੰਚਿਆ ਕਰਾਂਗੇ।
ਘਰੇ ਪਹੁੰਚਿਆ ਕਰਾਂਗੇ। ਉੱਥੋਂ ਇਹ 300 ਰੁਪਈਆ ਪੱਟ ਕੇ ਘਰੇ ਪਹੁੰਚੀ ਤੇ ਇਹ
ਤੇ ਕੈਬ ਵੀ ਅੱਧੇ ਘੰਟੇ ਬਾਅਦ ਆਈ ਇੱਕ ਦਿਨ ਤਾਂ ਉੱਥੇ ਉੱਥੇ ਖੜੀ ਰਹੀ।
43 ਚੋਂ ਇਹ 10 ਮਿੰਟਾਂ 'ਚ ਘਰੇ ਪਹੁੰਚਦੀ ਸੀਗੀ। ਤਾਂ ਮੈਂ ਅੱਜ ਜਿੰਨਾ ਚਿਰ ਮੈਂ
ਵੱਧ ਸਿਆਣਾ ਬਣਨਾ ਵੀ ਔਖਾ ਕਰਦਾ।
ਮੋਹਾਲੀ 'ਚ ਫਿਰਦੀ ਰਹੀ, ਮੈਂ ਇਕੱਲੀ, ਮਤਲਬ ਮੈਂ ਦੇਖਾਂ ਵੀ ਆਲੇ ਦੁਆਲੇ ਵੀ ਕੋਈ ਦੇਖ ਤਾਂ ਨਹੀਂ ਰਿਹਾ, ਕਹਿਣਗੇ ਕੁੜੀ ਕਮਲੀ ਆ, ਇਕੱਲੀ ਹੱਸੀ ਜਾਂਦੀ ਹੈ ਹਨਾ।
<laughs> ਹਾਂ।
ਪਰ ਤੁਹਾਨੂੰ ਆਪਦਿਆਂ ਦੀਆਂ ਗੱਲਾਂ ਯਾਦ ਕਰਦੇ ਹੋ ਜਦੋਂ ਤੁਸੀਂ ਹਨਾ, ਤੁਹਾਨੂੰ ਕੋਈ ਯਾਦ ਆਉਂਦਾ, ਤੁਹਾਨੂੰ ਹਾਸੀ ਆਉਂਦੀ ਆ ਮੱਲੋ ਮੱਲੀ।
ਹੂੰ। ਬਹੁਤ ਹਾਸਾ ਆਉਂਦਾ। ਤੇ ਕੁਛ ਲੋਕਾਂ ਕੋਲ ਨਾ ਆਹ ਟੈਲੈਂਟ ਹੁੰਦਾ, ਜਿਵੇਂ ਮੈਂ ਆਪਦੀ ਮੰਮੀ ਦੀ ਗੱਲ ਕਰਾਂ, ਉਹ ਕੋਈ ਨਾ ਐਂ ਜੇ ਗੱਲ ਕਰ ਦੇਣਗੇ ਵੀ ਦੂਜੇ ਬੰਦੇ ਦੀਆਂ ਬੱਖੀਆਂ ਇਕੱਠੀਆਂ ਹੋ ਜਾਂਦੀਆਂ ਨੇ, ਤੇ ਉਹ ਆਪ ਇੰਨਾ ਸੋਹਣਾ ਐਕਟ ਕਰਦੇ ਆ ਵੀ ਆਪਦੇ ਮੂੰਹ ਤੇ ਨਹੀਂ ਉਹ ਕੁਛ ਆਉਣ ਦਿੰਦੇ।
ਹਾਂ ਹਾਂ, ਆਂਟੀ ਪ੍ਰੋਪਰ ਐਕਟਰ ਨੇ, ਜੇ ਮੈਂ ਕਹਾਂ ਐਕਟਰਾਂ ਤੋਂ ਵੀ ਓਡੀ ਸੋਹਣੀ ਐਕਟਿੰਗ ਨਹੀਂ ਹੁੰਦੀ ਵੀ ਉਹ ਮੈਨੂੰ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਦਾ ਯਕੀਨ ਦਿਵਾ ਦਿੰਦੇ ਆ।
<laughs> ਵੀ ਇਹ ਤਾਂ ਅਸਲੀ ਹੋਈਆਂ ਨੇ।
ਮੈਂ ਕਹਿੰਦੀ ਹੈ ਆਂਟੀ ਐਂ ਹੋਇਆ ਸੀ, ਉਹ ਅੱਧਾ ਘੰਟਾ ਉਹ ਗੱਲਾਂ ਕਰਕੇ ਉਦੋਂ ਮੈਂ ਤਾਂ ਉਹੀ ਕਹਿੰਦੀ ਸੀ।
<laughs>
ਸੋ ਹੁਣ ਉਹ ਚੀਜ਼ ਧਿਆਨ 'ਚ ਰੱਖਣੀ ਪੈਂਦੀ ਹੈ ਵੀ ਹੋ ਸਕਦਾ ਆਂਟੀ ਸੱਚ।
ਪਹਿਲਾਂ ਪੁੱਛਣਾ ਪੈਂਦਾ, ਆਂਟੀ ਇਹ ਗੱਲ ਸੱਚ ਆ?
ਹਾਂ, ਤਾਂ ਇਹੋ ਜਿਹੇ ਲੋਕ ਕਿੱਥੇ ਥਿਆਉਂਦੇ ਆ ਹੁਣ?
ਹੂੰ
ਆਪਣੀ ਜਨਰੇਸ਼ਨ 'ਚ ਤਾਂ ਬਾਲੇ ਹੀ ਘੱਟ ਗਏ, ਆਪਣੀ ਜਨਰੇਸ਼ਨ ਨੂੰ ਤਾਂ ਕੋਸ਼ਿਸ਼ ਕਰਨੀ ਪੈਂਦੀ ਹੈ।
ਹੂੰ ਹੂੰ
ਪਹਿਲਾਂ ਵਾਲੇ ਲੋਕ ਜਮਾਂ ਹੀ ਆਏ ਕੋਈ ਉਹੀ ਜੇ ਗੱਲ ਕਹਿਣਗੇ ਤੇ ਆਪਣੇ ਵਰਗੇ ਦੀਆਂ ਬੱਖੀਆਂ ਟੁੱਟ ਜਾਂਦੀਆਂ ਨੇ ਹੱਸ ਹੱਸ ਕੇ ਹਨਾ।
ਹੂੰ।
ਤਾਂ ਉਹੀ ਹੈ ਵੀ ਤੁਹਾਨੂੰ ਤੁਸੀਂ ਕਿਤੇ ਭੁੱਲਣ ਤਾਂ ਨਹੀਂ ਲੱਗ ਗਏ ਵੀ ਹੱਸੀ ਦਾ ਹਸਾਈ ਦਾ।
ਜਿਵੇਂ ਮੈਨੂੰ ਫੇਰ ਗਾਣਾ ਯਾਦ ਆ ਗਿਆ ਇੱਕ, ਆਪਾਂ ਨੂੰ ਦੇਖਣ ਵਾਲੇ ਕਹਿਣਗੇ ਵੀ ਇਹ ਸਰਤਾਜ ਦੇ ਬਹੁਤ ਗਾਣੇ ਸੁਣਦੀਆਂ ਨੇ।
<laughs> ਅਸੀਂ ਸੁਣਦੇ ਹਾਂ, ਅਸੀਂ ਕਸਾਉਂਦੇ ਹਾਂ ਸਰਤਾਜ।
ਜਾਂ ਸੁਣਦੇ ਵੀ ਆ, ਹਾਂ।
ਹਾਂ
ਉਹਨਾਂ ਦਾ ਇੱਕ ਗਾਣਾ ਹੁਣ ਜੈਸੇ ਇੰਟਰਨੈਟ ਦੇ ਉੱਤੇ ਕਿੰਨੇ ਖੁਸ਼ ਨੇ ਲੋਕ, ਸ਼ਾਲਾ ਇਹ ਖੁਸ਼ੀਆਂ ਅਸਲੀ ਵੀ ਹੋਵਣ।
ਵੀ ਹੋਵਣ।
ਕਿਉਂਕਿ ਅਸੀਂ ਫੋਟੋ ਖਿਚਾਉਣ ਵੇਲੇ ਨਾ ਕਹਿਣਾ ਵੀ ਚੱਲ ਹੱਸ ਕੇ ਖਿਚਾ ਲਈਏ, ਅੰਦਰੋਂ ਭਾਵੇਂ ਹਾਸਾ ਨਹੀਂ ਵੀ ਆ ਰਿਹਾ ਹੁੰਦਾ, ਪਰ ਉਹੀ ਗੱਲ ਆ ਵੀ ਆਪਾਂ ਇਹ ਆਸ ਕਰਦੇ ਹਾਂ ਪਰ ਵੀ ਸਾਰੇ ਅਸਲੀ 'ਚ ਵੀ ਓਨੇ ਖੁਸ਼ ਹੋਣ, ਵੀ ਕਿਸੇ ਜ਼ਿੰਦਗੀ ਚਲੋ ਕੋਈ ਦੁੱਖ ਤਕਲੀਫ ਉਵੇਂ ਦੀ ਨਾ ਹੋਵੇ।
ਆਉਂਦੀਆਂ ਨੇ ਦੁੱਖ ਤਕਲੀਫਾਂ, ਬਥੇਰੇ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਉਹਨਾਂ 'ਚ ਵੀ ਹੱਸਦੇ ਰਹਿੰਦੇ ਨੇ। ਮੈਂ ਕਹੂੰਗੀ ਵੀ ਫਿਰ ਆਪਾਂ ਕਹਿ ਦਿੰਦੇ ਆ ਇੱਥੇ ਗਿਆਨ ਵੰਡਣ ਵਾਲੀ ਗੱਲ ਨਹੀਂ ਹੈਗੀ, ਪਰ ਅਸਲੀ ਜ਼ਿੰਦਗੀ ਜਿਉਣਾ ਉਹੀ ਆ। ਦੁੱਖ ਤਕਲੀਫ ਵੀ ਪੈਰਲਲ ਤੁਹਾਡੇ ਨਾਲ ਨਾਲ ਚੱਲੂਗੀ, ਤੇ ਤੁਸੀਂ ਆਪਦਿਆਂ ਨੂੰ ਤੇ ਆਪ ਖੁਸ਼ ਕਿਵੇਂ ਰਹਿਣਾ ਉਹ ਤੁਸੀਂ ਮਤਲਬ ਇਹਦੇ 'ਚ ਹਾਂ ਕਲਾ ਜੇ ਆਪਣੀ ਪੀੜ੍ਹੀ ਇਹ ਨਹੀਂ ਸਿੱਖ ਪਾ ਰਹੀ ਤਾਂ ਆਪਣੇ 'ਚ ਕਮੀ ਆ, ਕਿਉਂਕਿ ਆਪਣੇ ਤੋਂ ਪਹਿਲਾਂ ਵਾਲੇ ਤਾਂ ਮੈਂ ਤਾਂ ਦੇਖੇ ਆ ਵੀ ਮੇਰੇ ਦਾਦੇ ਦਾਦੀਆਂ ਖੁਸ਼ ਰਹਿੰਦੇ ਆ, ਮੇਰੇ ਮੰਮੀ ਡੈਡੀ ਖੁਸ਼ ਰਹਿੰਦੇ ਆ।
ਚਲਦੀ ਰਹੂਗੀ। ਇਹ ਵੀ ਇੱਕ ਆਰਟ ਆ ਨਾ, ਕਲਾ ਇਹ ਵੀ ਆ। ਹੂੰ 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 ਹੂੰ
ਜੇ ਹੁਣ ਮੈਂ ਖੁਸ਼ ਨਹੀਂ ਰਹਿ ਸਕਦੀ ਤਾਂ ਉਹ ਮੇਰੀ ਕਮੀ ਆ।
ਕਿਉਂਕਿ harsi ਉਹੀ ਗੱਲ ਆ, ਹੁਣ ਜੇ ਕੋਈ ਚੀਜ਼ ਉਹਦਾ ਜਿਹੜਾ ਲੀਡਰ ਆ, ਉਹਨੂੰ ਜਿਹੜਾ ਲੀਡ ਕਰ ਰਿਹਾ ਉਹ ਜਿਵੇਂ ਹੋਊਗਾ ਪਿਛਲੇ ਉਵੇਂ ਹੀ ਹੋਣਗੇ।
ਹੂੰ
ਹੁਣ ਜਿਹੜੇ ਆਪਣੇ ਘਰਾਂ ਨੂੰ ਲੀਡ ਕਰ ਰਹੇ ਆ ਹਨਾ, ਹੁਣ ਵਾਲੀ ਜਨਰੇਸ਼ਨ ਆ, ਉਹ ਜਦੋਂ ਆਪ ਹੀ ਐ ਮਸੋਸੇ ਜਿਹੇ ਮੂੰਹ ਲੈ ਕੇ ਘੁੰਮਦੇ ਆ, ਜਵਾਕ ਵੀ ਉਹੋ ਜਿਹੇ ਹੋਣਗੇ ਨਾ।
ਹੂੰ
ਵੀ ਜਦੋਂ ਉਹ ਆਪ ਹੀ ਕਿਸੇ ਨੂੰ ਚਾਹੁੰਦੇ ਨਹੀਂ, ਕੋਈ ਘਰੇ ਆਵੇ ਉਹਨੂੰ ਹੱਸ ਕੇ ਅਸੀਂ ਬੁਲਾਉਣਾ ਨਹੀਂ ਹਨਾ, ਸਾਨੂੰ ਕਾਹਲੀ ਹੁੰਦੀ ਆ ਵੀ ਜਾਊਗਾ ਕਦੋਂ।
ਹੂੰ
ਹੁਣ ਇਹ ਲੋਕਾਂ ਨੂੰ ਕਾਹਲ ਹੁੰਦੀ ਆ ਵੀ ਯਾਰ ਕਿਤੇ ਰਹਿ ਨਾ ਜਾਵੇ, ਵੀ ਇਹ ਮੁੜ ਜੇ ਹਨਾ।
ਕਦੋਂ? ਹਾਂ। ਹੂੰ
ਸਾਨੂੰ ਦੋ ਰੋਟੀਆਂ ਖਵਾਉਣ ਤੋਂ ਭੱਜਦੇ ਰਹਿੰਦੇ ਵੀ ਰੋਟੀ ਬਣਾਉਣੀ ਪਊਗੀ, ਵੀ ਨਹੀਂ ਸਾਡਾ ਤਾਂ ਟੀਵੀ ਦੇਖਣਾ ਰਹਿ ਜਾਊਗਾ ਜੇ ਫਲਾਨਾ ਬੰਦਾ ਰਹਿ ਪਿਆ। ਵੀ ਪਹਿਲੀ ਗੱਲ ਤਾਂ ਕਿਸੇ ਕੋਲ ਇੰਨਾ ਸਮਾਂ ਹੈ ਨਹੀਂ ਵਿਹਲਾ ਵੀ ਉਹ ਤੁਹਾਡੇ ਕੋਲੇ ਆਵੇ।
ਹੂੰ ਹੂੰ
ਜੇ ਕੋਈ ਤੁਹਾਡੇ ਕੋਲ ਸੱਚੀ ਆਇਆ ਤਾਂ ਉਹ ਤੁਹਾਨੂੰ ਪਿਆਰ ਕਰਦਾ ਤਾਂ ਆਇਆ, ਨਹੀਂ ਇਹਨਾਂ ਅੱਜ ਦੇ ਟਾਈਮ 'ਚ ਕੌਣ ਵਿਹਲਾ।
ਹੂੰ
ਤੇ ਸਭ ਨੂੰ ਇਹ ਚੀਜ਼ ਦਾ ਵੀ ਪਤਾ ਵੀ ਭਾਈ ਅੱਜ ਕੱਲ੍ਹ ਕੋਈ ਕਿਸੇ ਨੂੰ ਝੱਲਦਾ ਨਹੀਂ।
ਹੂੰ ਨਹੀਂ ਚੱਲਦਾ।
ਤਾਂ ਆ ਜੇ ਉਹੀ ਗੱਲ ਆ ਵੀ ਜੇ ਤੁਹਾਡਾ ਮੁੱਢ ਵਧੀਆ ਹੋਊਗਾ ਤਾਂ ਪਿਛਲੇ ਦੇਖ ਦੇਖ ਕੇ ਹੀ ਹੋਣਗੇ। ਜਿਵੇਂ ਤੂੰ ਆਪ, ਮੈਂ ਤੁਹਾਨੂੰ ਕਹਿਣੀ ਵੀ ਹੁੰਦੀ ਆ ਵੀ ਤੁਹਾਡੇ ਘਰੇ ਜਾ ਕੇ ਜੀ ਲੱਗਦਾ, ਆਪਾਂ ਭੂਆ ਹੋਰਿਆਂ ਕੋਲ ਗਏ ਸੀ ਹਨਾ, ਕੋਈ ਜੇ ਤੁਹਾਨੂੰ ਚਾਹੂਗਾ ਘਰੇ ਆਇਆਂ ਨੂੰ ਤੁਹਾਡਾ ਉੱਥੇ ਜੀ ਲੱਗੂਗਾ ਹੀ ਲੱਗੂਗਾ।
ਹੂੰ ਜੀ ਲੱਗਦਾ, ਜੀ ਲੱਗਦਾ।
ਕਈ ਘਰਾਂ ਤੁਹਾਨੂੰ ਲੱਗਦਾ ਯਾਰ ਇੱਥੋਂ ਮੈਂ ਵਗ ਜਾਂ ਛੇਤੀ ਛੇਤੀ, ਵੀ ਇੱਥੇ ਮੈਂ ਕੀ ਕਰਨਾ।
ਹੂੰ। ਵਗ ਜਾ। ਆਪਾਂ ਗੱਲ ਵੀ ਕੀਤੀ ਆ ਨਾ ਵੀ ਕੁਛ ਘਰ ਹੁੰਦੇ ਹੀ ਜੇਲਾਂ ਵਰਗੇ ਆ।
ਹਾਂ, ਸਹੀ ਗੱਲ ਆ।
ਉੱਥੇ ਰਹਿੰਦੇ ਬੰਦੇ ਨਾ ਤਾਂ ਆਪ ਖੁਸ਼ ਹੁੰਦੇ ਆ, ਨਾ ਕਿਸੇ ਨੂੰ ਹੋਣ ਦਿੰਦੇ ਆ।
ਦਿੰਦੇ ਆ।
ਹੂੰ। ਮੈਂ ਨਾ ਜਦੋਂ ਪਹਿਲਾਂ ਘਰੇ ਹੀ ਰਹਿੰਦੀ ਹੁੰਦੀ ਸੀ ਨਾ, ਜਦੋਂ ਆਪਾਂ ਬਾਹਰ ਨਹੀਂ ਰਹਿੰਦੇ ਹੁੰਦੇ, ਘਰੇ ਰਹਿੰਦੇ ਹੁੰਦੇ ਆ, ਮੈਂ ਪਤਾ ਕੀ ਕਰਦੀ, ਜਿਵੇਂ ਘਰੇ ਕੋਈ ਇਹੋ ਜਿਹੇ ਬੰਦੇ ਨੇ ਜਾਂ ਬੁੜੀ ਨੇ ਆਉਣਾ, ਕੋਈ ਬਜ਼ੁਰਗ ਆ ਗਿਆ ਹਨਾ, ਜਾਂ ਕੋਈ ਚਾਚਾ ਤਾਇਆ ਲੱਗਦਾ ਉਹ ਆ ਗਿਆ, ਮੈਂ ਮੰਮੀ ਨੂੰ ਕਹਿ ਦਿੰਦੀ ਹੁਣ ਮੈਨੂੰ ਬੁਲਾਇਓ ਨਾ, ਮੈਂ ਬਹਿ ਕੇ ਗੱਲਾਂ ਸੁਣੂੰਗੀ।
ਹੂੰ ਹੂੰ ਹੂੰ
ਤੇ ਮੇਰੇ ਡੈਡੀ ਕਹਿ ਦਿੰਦੇ ਐਡਾ ਉੱਚੀ ਹੱਸਦੀ ਆ ਇਹ, ਕਿਉਂਕਿ ਮੈਂ ਕੰਟਰੋਲ ਹੀ ਨਹੀਂ ਕਰਦੀ ਸੀ ਤੇ ਮੈਂ ਹੁਣ ਵੀ ਨਹੀਂ ਕਰਦੀ।
ਹੂੰ <laughs> ਹਾਂ
ਮੈਨੂੰ ਆਪਣੇ ਨਾਲ ਦੇ ਵੀ ਕਈ ਟੋਕ ਦਿੰਦੇ ਆ ਵੀ ਐਡਾ ਉੱਚੀ ਹਨਾ।
ਹਾਂ,
ਮੈਂ ਇਹ ਨਹੀਂ ਕਹਿੰਦੀ ਕਰਨਾ ਨਹੀਂ ਚਾਹੀਦਾ ਜਾਂ ਕੀ ਆ, ਤੁਹਾਡੀ ਆਪਦੀ ਆ, ਪਰ ਮੈਂ ਉਸ ਟਾਈਮ ਉੱਥੇ ਉਵੇਂ ਹੁੰਦੀ ਨਹੀਂ ਵੀ ਮੈਂ ਪਹਿਲਾਂ ਸੋਚਾਂ ਕਿੰਨਾ ਕੁ ਮਿਣ ਤੋਲ ਕੇ ਇੰਨੀ ਕੁ ਉੱਚੀ ਆਵਾਜ਼ ਲੈ ਜਾਣੀ ਆ ਜਾਂ ਇੰਨੀ ਕੁ।
ਪਰ ਹੱਸਣ ਵਾਲੇ ਨੂੰ ਖੁੱਲ ਕੇ ਹੱਸਣ ਦੋ। ਹੂੰ।
ਉਸ ਟਾਈਮ ਤੇ ਮੈਂ ਐਂ ਹੁੰਦੀ ਆ ਵੀ ਮੈਨੂੰ ਕਿੰਨੇ ਜਣਿਆਂ ਨੇ ਕਿਹਾ, ਈਵਨ ਆਪਣੇ ਨਾਲ ਦਿਆਂ ਨੇ ਵੀ, ਵੀ ਕਿੰਨਾ ਹੱਸਦੀ ਆ ਤੂੰ ਉੱਚੀ ਉੱਚੀ ਹਨਾ।
<laughs> ਹਾਂ, ਉੱਚੀ ਉੱਚੀ। ਜਿਵੇਂ ਤੇਰੇ ਹੱਸਣ ਤੋਂ ਇੱਕ ਆਪਣੀ ਗਲੀ 'ਚ ਆ ਰਾਜੂ, ਤੂੰ ਵੀ ਉਹਨੂੰ ਜਾਣਦੀ ਆ, ਉਹ ਇੰਨਾ ਖੁੱਲ੍ਹ ਕੇ ਹੱਸਦੀ ਆ।
ਹਾਂ।
ਤੇ ਜਦੋਂ ਮੈਂ ਉਹਨੂੰ ਹੱਸਦੀ ਨੂੰ ਦੇਖਦੀ ਆ ਨਾ, ਮੈਨੂੰ ਆਪ ਨੂੰ ਇੰਨਾ ਵਧੀਆ ਲੱਗਦਾ ਵੀ ਯਾਰ ਕਿੰਨਾ ਖੁੱਲ੍ਹ ਕੇ ਹੱਸ ਰਹੀ ਆ ਇਹ।
ਹੂੰ ਹੂੰ
ਕਿਉਂਕਿ ਉਹ ਅੱਜ ਆਪਾਂ ਪਹਿਲਾਂ ਹੀ ਕਿਹਾ ਵੀ ਹੁਣ ਲੋਕ ਖੁੱਲ੍ਹ ਕੇ ਨਹੀਂ ਹੱਸਦੇ, ਕੰਟਰੋਲ ਕਰਕੇ ਹੱਸਦੇ ਆ, ਮਿਣ ਤੋਲ ਕੇ, ਇੰਨਾ ਕੁ ਮੂੰਹ ਖੋਲ੍ਹਣਾ, ਇੰਨਾ ਕੁ ਨਹੀਂ ਖੋਲ੍ਹਣਾ।
ਹੂੰ। ਹਾਂ। ਨਹੀਂ
ਕੁਛ ਕੀ ਨੇ ਜਿਹੜੇ ਐ ਇਕੱਠੇ ਹੋ ਜਾਂਦੇ ਨੇ ਹੱਸਦੇ ਹੱਸਦੇ।
ਆਪਾਂ ਇਹ ਨਹੀਂ ਕਹਿੰਦੇ ਹੁੰਦੇ, ਹੁਣ ਮੈਂ ਇਹ ਗੱਲਾਂ ਜਿਵੇਂ ਆਪਾਂ ਸੁਣਦੇ ਆ ਹਨਾ, ਮੰਮੀ ਹੋਰੀਆਂ, ਚਾਚੀਆਂ, ਭੂਆ ਹੋਰੀਆਂ ਗੱਲਾਂ ਕਰਦੀਆਂ ਨੇ ਵੀ ਭੈਣੇ ਐਂ ਜੇ ਡਰ ਲੱਗਦਾ ਹੁਣ ਜਵਾਕ ਵਿਆਹੁਣ ਤੋਂ, ਹੱਸਣ ਖੇਡਣ ਜੇ ਵਾਲਾ ਪਰਿਵਾਰ ਹੋਵੇ ਹਨਾ, ਐਂ ਰੁੱਸਿਆ ਜਿਹਾ ਪਰਿਵਾਰ ਨਾ ਕਿਤੇ ਥਿਆ ਜੇ ਵੀ ਆਪਦਾ ਧੀ ਪੁੱਤ ਭੇਜਣਾ ਉੱਥੇ, ਜਾਂ ਜੇ ਕਹਿਣਗੇ ਵੀ ਘਰੇ ਮੁੰਡਾ ਵਿਆਹੁਣਾ ਹਨਾ, ਕਹਿਣਗੇ ਹੱਸੂ ਹੱਸੂ ਜੇ ਕਰਦੀ ਕੁੜੀ ਹੋਵੇ, ਵੀ ਜਿਵੇਂ ਸਾਡਾ ਟੱਬਰ ਆ ਹਨਾ, ਵੀ ਮਸੋਸਿਆ ਜਿਹਾ ਮੂੰਹ ਲੈ ਕੇ ਨਾ ਤੁਰੀ ਫਿਰੇ, ਵੀ ਆਪਾਂ ਨੂੰ ਕੰਮ ਦਾ ਨਹੀਂ ਇੰਨਾ ਹੁੰਦਾ ਜਿੰਨਾ ਆਪਾਂ ਨੂੰ ਐ ਹੁੰਦਾ ਵੀ ਹਰੇਕ ਜੀ ਨਾਲ ਹੱਸ ਖੇਡ ਕੇ ਗੱਲ
ਕਿਉਂਕਿ ਕੰਮ ਤਾਂ ਹੋ ਹੀ ਜਾਣਗੇ 10 ਮਿੰਟ ਪਹਿਲਾਂ ਕੀ 10 ਮਿੰਟ ਬਾਅਦ 'ਚ ਕੀ।
ਜਿਹੜਾ ਬੰਦਾ ਹੱਸਣ ਖੇਡਣ ਵਾਲੇ ਨਾਲ ਢਿੱਡ ਫਰੋਲ ਸਕਦਾ ਨਾ, ਉਹ ਬੁਚੇ ਜੇ ਮੂੰਹ ਵਾਲੇ ਨਾਲ ਤੁਸੀਂ ਫਰੋਲ ਹੀ ਨਹੀਂ ਸਕਦੇ।
ਫਰੋਲ ਹੀ ਨਹੀਂ ਸਕਦੇ, ਹਾਂ।
ਜਿੰਨਾ ਚਿਰ ਤੁਸੀਂ ਕਿਸੇ ਨਾਲ ਹੱਸਦੇ ਨਹੀਂ, ਮੈਨੂੰ ਨਹੀਂ ਲੱਗਦਾ ਓਨਾ ਚਿਰ ਤੁਸੀਂ ਕਿਸੇ ਨਾਲ ਦੁੱਖ ਸਾਂਝਾ ਕਰ ਸਕਦੇ ਹੋ ਆਪਦਾ, ਵੀ ਤੁਹਾਡੇ ਅੰਦਰ ਕੀ ਚੱਲ ਰਿਹਾ ਹਨਾ, ਕਿਉਂਕਿ ਤੁਹਾਨੂੰ ਸਮਝ ਹੀ ਨਹੀਂ ਆਉਂਦਾ ਓਨਾ ਚਿਰ ਉਹ ਬੰਦਾ, ਜਿੰਨਾ ਚਿਰ ਤੁਸੀਂ ਉਹਦੇ ਨਾਲ ਉਵੇਂ ਦੀਆਂ ਗੱਲਾਂ ਹੀ ਨਹੀਂ ਕੀਤੀਆਂ।
ਹੂੰ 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 ਸਹੀ ਗੱਲ ਆ।
ਤਾਂ ਮੈਨੂੰ ਲੱਗਦਾ ਵੀ ਭਾਈ ਹੱਸਿਆ ਕਰੋ, ਹੱਸਣਾ ਬਹੁਤ ਜ਼ਰੂਰੀ ਆ।
ਬਿਲਕੁਲ ਹੱਸਿਆ ਕਰੋ ਤੇ ਖੁੱਲ ਕੇ ਹੱਸਿਆ ਕਰੋ। ਇੱਕ ਜਿਹੜਾ ਬੰਦਾ ਵੱਧ ਹੱਸਦਾ ਉਹਨੂੰ ਰੋਕਿਆ ਨਾ ਕਰੋ, ਕਿਉਂਕਿ ਇਹ ਬਹੁਤ ਵੱਡਾ ਪਾਪ ਆ ਜੇ ਤੁਸੀਂ ਕਿ ਹੱਸਦਿਆਂ ਨੂੰ ਹੱਸਣ ਤੋਂ ਰੋਕਣਾ।
ਹਾਂ, ਹੱਸਦਿਆਂ ਨੂੰ ਰੋਕਣਾ।
ਕਈ ਵਾਰ ਅਸੀਂ ਨਾ ਜਵਾਕ ਵੀ ਆਪਦੇ ਘਰਦਿਆਂ ਨੂੰ ਰੋਕਣ ਲੱਗ ਜਾਂਦੇ ਆ ਵੀ ਦੇਖਿਓ ਆਏ ਨਾ ਤੁਸੀਂ ਉੱਥੇ ਜਾ ਕੇ ਆਏ ਨਾ ਕਰਿਓ, ਤੁਸੀਂ ਉੱਥੇ ਜਾ ਕੇ ਉੱਚੀ ਉੱਚੀ ਨਾ ਹੱਸਿਓ।
ਹੂੰ।
ਵੀ ਤੁਹਾਨੂੰ ਕੀ ਚੱਕਰ ਆ, ਤੁਸੀਂ ਬਾਈ ਵਾਲੀ ਗੱਲ, ਤੁਸੀਂ ਭੋਗ ਦੇ ਕਾਰਡ ਵਰਗਾ ਮੂੰਹ ਬਣਾ ਕੇ ਘੁੰਮਣਾ ਤੁਹਾਡੀ ਮਰਜ਼ੀ, ਉਹਨਾਂ ਨੂੰ ਖਿੜ ਕੇ ਹੱਸਣ ਦਿਓ, ਹੱਸਦੇ ਹੀ ਸੋਹਣੇ ਲੱਗਦੇ ਜਿਵੇਂ ਉਹ ਆ।
ਭੋਗਦੇ। ਹਾਂ। ਹੂੰ। ਚਿਹਰੇ ਹੱਸੂ ਹੱਸੂ ਕਰਦੇ ਹੀ ਸੋਹਣੇ ਲੱਗਦੇ ਨੇ, ਸਾਨੂੰ ਉਹੀ ਲੋਕ ਪਿਆਰੇ ਲੱਗਦੇ ਨੇ ਜਿਹੜੇ ਹੱਸਦੇ ਨੇ।
ਹੂੰ ਹੱਸਦੇ ਆ ਤੇ ਪਿਆਰੇ ਸਾਰਿਆਂ ਨੂੰ ਹੀ ਉਹੀ ਲੱਗਦੇ ਆ।
ਹਾਂ।
ਫਿਰ ਉਹ ਜਿਹੜਾ ਬਾਰ-ਬਾਰ ਆਪਾਂ ਕਹਿੰਦੇ ਵੀ ਕੋਈ ਰੋਂਦਾ ਜਾਂ ਕੋਈ ਗੱਲਾਂ ਹੀ ਸਾਰਾ ਦਿਨ ਨੈਗੇਟਿਵ ਕਰਦਾ, ਉਹਦੇ ਕੋਲ ਕੋਈ ਜਾਂਦਾ ਵੀ ਨਹੀਂ।
ਹੂੰ।
ਲੋਕ ਉਹਦੇ ਕੋਲ ਹੀ ਜਾਂਦੇ ਆ ਜਿਹੜਾ ਤੁਹਾਨੂੰ ਕੋਈ ਪੋਜ਼ੀਟਿਵ ਗੱਲ ਕਰਦਾ, ਜਿਹੜਾ ਤੁਹਾਨੂੰ ਕਹਿੰਦਾ ਵੀ ਕੋਈ ਨਾ, ਜ਼ਿੰਦਗੀ ਐਡੀ ਵੀ ਉਹ ਨਹੀਂ ਹੈਗੀ ਵੀ ਈਜ਼ੀ, ਸਾਰਾ ਕੁਝ ਹੋ ਜਾਊਗਾ।
ਹੂੰ।
ਤਾਂ ਕਰਕੇ ਆਪਾਂ ਸਾਰੇ ਹੱਸਣ ਦੀ ਆਦਤ ਪਾਈਏ, ਹੱਸਣਾ ਸਿੱਖੀਏ ਜੇ ਸਾਨੂੰ ਨਹੀਂ ਆਉਂਦਾ।
ਪਾਈਏ। ਤੇ ਇੱਕ ਮਾੜਾ ਜਿਹਾ ਐਂ ਵੀ ਦੱਸੋ ਵੀ ਤੁਹਾਨੂੰ ਵੀ ਲੱਗਦਾ ਵੀ ਤੁਸੀਂ ਹੱਸਣਾ ਭੁੱਲ ਗਏ, ਤੇ ਤੁਹਾਨੂੰ ਉਹਦੇ ਲਈ ਫਿਰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਕਿਹੜੀਆਂ ਚੀਜ਼ਾਂ ਨੇ, ਕਿਹੜੀਆਂ ਗੱਲਾਂ ਨੇ, ਕਿਹੜੇ ਲੋਕ ਨੇ ਜਿਨ੍ਹਾਂ 'ਚ ਤੁਸੀਂ ਉੱਠ ਬੈਠੋ ਤੇ ਤੁਸੀਂ ਹੱਸੋ।
ਹੂੰ ਤੇ ਮੂੰਹ ਥੋੜੇ ਜਿਹੇ ਘੱਟ ਬਣਾਇਆ ਕਰੀਏ, ਜਿੱਥੇ ਕੋਈ ਹੱਸਣ ਵਾਲੀ ਗੱਲ ਆ ਉੱਥੇ ਹੱਸ ਲਓ, ਫੇਰ ਕੀ ਹੁੰਦਾ, ਕਿਸੇ ਨੇ ਕੁਛ ਨਹੀਂ ਕਹਿਣਾ।
<laughs> ਕਿਉਂਕਿ ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ ਹੈ।
ਤੇ ਫਿਰ ਹੁਣ ਸਾਨੂੰ ਵੀ ਜਾਣਾ ਜ਼ਰੂਰ ਚਾਹੀਦਾ ਕਿਉਂਕਿ ਅਸੀਂ ਅਗਲੇ ਪ੍ਰੋਗਰਾਮ ਤੁਹਾਨੂੰ ਹੋਰ ਕਿਸੇ ਟੌਪਿਕ ਤੇ ਹੋਰ ਗੱਲਾਂ ਬਾਤਾਂ ਨਾਲ ਮਿਲਾਂਗੇ।
ਹਾਂ, ਕਿਉਂਕਿ ਗੱਲਾਂ ਦਾ ਕੜਾਹ ਜਿੰਨਾ ਵੀ ਬਣਾ ਲਈਏ ਥੋੜਾ।
ਤੇ ਠੀਕ ਹੈ ਜੀ, ਤੁਸੀਂ ਦੇਖਦੇ ਰਹੋ b Social, ਹੱਸਦੇ ਰਹੋ, ਮੁਸਕਰਾਉਂਦੇ ਰਹੋ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।